ਸਤਿ ਸ਼੍ਰੀ ਅਕਾਲ, ਸਤਲੁਜ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਤੁਹਾਨੂੰ ਮਿਲਾਵਾਂਗੇ Water Cannon Boy Navdeep Singh ਦੇ ਨਾਲ। ਨਵਦੀਪ ਦੀ ਅੰਬਾਲਾ ਜੇਲ੍ਹ ਦੇ ਵਿੱਚੋਂ ਇੱਕ ਸੌ ਗਿਆਰਾਂ ਦਿਨਾਂ ਦੇ ਬਾਅਦ ਰਿਹਾਈ ਹੋਈ ਹੈ। ਤੁਸੀਂ ਜਾਣਦੇ ਹੋ ਕਿ ਕਿਸਾਨ ਅੰਦੋਲਨ ਇੱਕ ਦੇ ਵਿੱਚ ਵੀ ਨਵਦੀਪ ਅੰਦੋਲਨ ਦਾ ਵੱਡਾ ਚਿਹਰਾ ਰਿਹਾ ਹੈ, ਮਸ਼ਹੂਰ ਚਿਹਰਾ ਰਿਹਾ ਹੈ ਤੇ ਅੰਦੋਲਨ ਦੋ ਦੌਰਾਨ ਵੀ ਉਹਨੂੰ ਜੇਲ੍ਹ ਦਾ ਸਾਹਮਣਾ ਕਰਨਾ ਪਿਆ। ਸੋ ਜੇਲ੍ਹ ਦੀ ਜ਼ਿੰਦਗੀ ਕਿੱਦਾਂ ਦੀ ਰਹੀ, ਸੰਘਰਸ਼ ਕਿੰਨਾ ਸੀ, ਕਿਸਾਨੀ ਅੰਦੋਲਨ ਦੇ ਵਿੱਚ ਕਿਸ ਤਰ੍ਹਾਂ ਸੰਘਰਸ਼ ਕੀਤਾ, ਸੋ ਨਵਦੀਪ ਦੇ ਨਾਲ ਗੱਲਬਾਤ ਕਰਾਂਗੇ। ਨਵਦੀਪ ਸਾਡੇ ਨਾਲ ਨੇ। ਨਵਦੀਪ ਜੀ, ਬਹੁਤ ਬਹੁਤ ਸਵਾਗਤ ਹੈ Satluj T V ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਲੇਹ ਤੋਂ ਆਉਂਦੇ ਹੋਏ ਮੋਹਾਲੀ ਏਅਰਪੋਰਟ ਤੇ ਤੁਹਾਡੀ ਗ੍ਰਿਫਤਾਰੀ ਹੁੰਦੀ ਹੈ। ਲੇਹ ਕੀ ਕਰਨ ਗਏ ਸੀਗੇ ਤੇ ਗ੍ਰਿਫਤਾਰੀ ਤੋਂ ਬਾਅਦ ਕਿੱਥੇ ਲਿਜਾਇਆ ਗਿਆ?
ਲੇਹ ਜਾਣ ਦਾ ਕਾਰਨ ਤਾਂ ਇਹੀ ਸੀਗਾ ਵੀ ਪਹਿਲਾਂ ਤਾਂ ਇੱਥੋਂ ਤੰਗ ਹੋਏ ਹੋਏ ਸੀ ਪੁਲਿਸ ਵਾਲਿਆਂ ਤੋਂ, ਵੀ ਹਰ ਰੋਜ਼ ਘਰੇ ਛਾਪੇ ਮਾਰਨੇ ਇਹਨਾਂ ਨੇ, ਕਿਉਂਕਿ ਤੇਰਾਂ ਫਰਵਰੀ ਤੋਂ ਬਹੁਤ ਜ਼ਿਆਦਾ ਹੀ ਹਰਿਆਣਾ ਦੇ ਅੰਦਰ ਬੀਜੇਪੀ ਸਰਕਾਰ ਨੇ ਲਾ ਲਿਓ ਹੈ ਨਾ, ਵੀ ਇਹਨਾਂ ਦੇ ਕਹਿਣ ਦੇ ਪ੍ਰਸ਼ਾਸਨ ਨੇ ਲੈ ਲਿਓ, ਵੀ ਸਖਤਾਈ ਬਹੁਤ ਕੀਤੀ ਹੋਈ ਸੀ।
ਹੂੰ ਹੂੰ
ਅਤੇ ਮੈਂ ਕਿਹਾ ਚਲੋ ਤੰਗ ਵੀ ਹੈਗੇ ਆ ਇੱਥੇ, ਮੈਂ ਕਿਹਾ ਚੱਲ ਪੰਜ ਚਾਰ ਦਿਨ ਨਾਲੇ ਉੱਥੇ ਲੈ ਆਵਾਂਗੇ, ਨਾਲੇ ਉੱਥੇ ਇੱਕ ਪ੍ਰੋਟੈਸਟ ਚੱਲਦਾ, ਮੈਂ ਕਿਹਾ ਸੋਨਮ ਵਾਂਗਚੁਕ ਵਾਲਾ, ਵੀ ਉਹਨਾਂ ਦੀ ਵੀ ਸਪੋਰਟ ਕਰਿਆ ਆਵਾਂਗੇ।
ਹੂੰ ਹੂੰ
ਉਹ ਵੀ ਆਏ ਸੀ ਸਾਨੂੰ ਸਪੋਰਟ ਕਰਨ, ਉਹਨਾਂ ਨਾਲ ਵਾਰਤਾ ਹੋ ਗਈ ਸਾਡੀ ਉੱਥੇ ਅੰਦੋਲਨ 'ਚ ਹੀ ਮਿਲੇ ਸੀ ਮੁੰਡੇ।
ਹੂੰ
ਅਤੇ ਉੱਥੇ ਲਾ ਕੇ ਛੱਬੀ ਨੂੰ ਗਏ, ਅਠਾਈ ਤਰੀਕ ਤੱਕ ਉੱਥੇ ਰਹੇ ਅਸੀਂ। ਉੱਥੇ ਵੀ ਬੜਾ ਉਹਨਾਂ ਨੇ ਮਾਨ ਸਨਮਾਨ ਕੀਤਾ ਹੈ ਨਾ, ਵੀ ਦੇਖ ਕੇ ਵੀ ਹਾਂ ਮੁੰਡੇ ਪੰਜਾਬ 'ਚੋਂ ਆਏ ਨੇ ਅਤੇ ਪ੍ਰੋਟੈਸਟ ਦੀ, ਸਾਡੇ ਪ੍ਰੋਟੈਸਟ ਦੀ ਸਪੋਰਟ ਕਰਨ ਆਏ ਨੇ।
ਹੂੰ
ਅਤੇ ਫਿਰ ਇਹਨਾਂ ਨੂੰ ਸ਼ਾਇਦ ਗਲਤੀ ਸਾਡੇ ਤੋਂ ਵੀ ਇਹੀ ਹੋਈ ਹੈ ਨਾ, ਵੀ ਆਉਣ ਜਾਣ ਦੀਆਂ ਟਿਕਟਾਂ ਇਕੱਠੀਆਂ ਹੀ ਬੁੱਕ ਹੋ ਗਈਆਂ ਸੀਗੀਆਂ ਅਤੇ ਉੱਥੋਂ ਇੱਕ ਨਿਕਲਣ ਦਾ ਰਾਹ ਨਹੀਂ ਸੀਗਾ ਏਅਰਪੋਰਟ ਤੋਂ।
ਹੂੰ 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 ਹੂੰ
ਅਤੇ ਫਿਰ ਉੱਥੇ ਇਹਨਾਂ ਦੀ ਬਹੁਤ ਫੋਰਸ ਸੀਗੀ, ਉਹਨਾਂ ਘੱਟੋ ਘੱਟ ਬਾਰਾਂ ਗੱਡੀਆਂ ਹੋਣਗੀਆਂ ਇਹਨਾਂ ਕੋਲ ਅਤੇ ਸੌ ਸੌ ਪਲੱਸ ਹੋਣਗੇ ਵੀ ਜਿੰਨੇ ਕਮਾਂਡੋ ਕਮੂੰਡੋ ਸੀ ਆਈ ਏ ਵਾਲੇ ਜਿਹੜੇ ਆਏ ਹੋਏ ਸੀਗੇ।
ਹੂੰ
ਬਸ ਇਹਨਾਂ ਨੇ ਸਾਨੂੰ ਉੱਥੇ ਹੀ ਅਰੈਸਟ ਕਰ ਲਿਆ।
ਹੂੰ
ਗੁਰਕੀਰਤ ਉਹਨਾਂ ਨੂੰ ਦੂਜੀ ਗੱਡੀ 'ਚ ਕਰ ਲਿਆ ਸੀਗਾ ਅਤੇ ਮੈਨੂੰ ਦੂਜੀ ਗੱਡੀ 'ਚ ਕਰਿਆ ਇਹਨਾਂ ਨੇ।
ਹੂੰ
ਅਤੇ ਗੱਡੀ ਵੀ ਫਿਰ ਬਹੁਤ ਸਪੀਡ 'ਚੋਂ ਵੀ ਲਾ ਲਿਓ, ਮੋਹਾਲੀ ਤੋਂ ਚੱਲੀ ਗੱਡੀ ਅਤੇ ਅੰਬਾਲਾ ਸੀ ਆਈ ਏ 'ਚ ਦਸ ਸੈਕਟਰ 'ਚ ਚੌਂਤੀ ਮਿੰਟ 'ਚ ਗੱਡੀ ਪਹੁੰਚ ਗਈ ਸੀਗੀ।
ਹੂੰ
ਮੈਂ ਟਾਈਮ ਦੇਖਿਆ ਸੀਗਾ ਮੈਂ ਕਿੰਨੇ, ਹਾਂ ਬਹੁਤ ਸਪੀਡ ਸੀ ਗੱਡੀ।
ਹੂੰ ਮੋਹਾਲੀ ਤੋਂ ਅੰਬਾਲਾ।
ਕਿਹਾ ਵੀ ਮੈਂ ਉਹਨੂੰ ਰਸਤੇ 'ਚ, ਮੈਂ ਕਿਹਾ ਮਰ ਜਾਓਗੇ, ਮੈਨੂੰ ਵੀ ਮਾਰੋਗੇ ਨਾਲ ਆਪ ਮਰੋਗੇ, ਮੈਂ ਕਿਹਾ ਸਾਰੇ ਦੇ ਸਾਰੇ।
ਹੂੰ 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 ਕਿੰਨੇ ਪੁਲਿਸ ਵਾਲੇ ਸੀ?
ਫਿਰ ਆਰਾਮ ਨਾਲ ਚਲਾ ਲਾ। ਪੁਲਿਸ ਵਾਲੇ ਤਾਂ ਮੇਰੇ ਖਿਆਲ ਹੋਣੇ ਸੱਤਰ ਅੱਸੀ ਪੁਲਿਸ ਵਾਲੇ ਹੋਣੇ ਜਿਹੜੇ ਜਿਹੜੇ ਚੱਕ ਕੇ ਲਿਆਏ ਸਾਨੂੰ। ਚਾਲੀ ਪੰਤਾਲੀ ਤਾਂ ਫਿਰ ਮੇਰੇ ਰਿਮਾਂਡ ਰੂਮ 'ਚ ਹੀ ਸੀਗੇ ਜਿਹੜੇ ਅੰਦਰ ਆਏ ਸੀਗੇ।
ਹੂੰ ਹੂੰ ਤੁਹਾਨੂੰ ਅੰਦੇਸ਼ਾ ਹੋ ਗਿਆ ਸੀਗਾ ਵੀ ਹੁਣ ਗੜਬੜ ਹੋ ਗਈ ਜਦੋਂ ਤੁਸੀਂ ਮੋਹਾਲੀ ਏਅਰਪੋਰਟ ਪਹੁੰਚੇ ਹੋ?
ਹਾਂ, ਮੈਂ ਉਤਰਿਆ ਨਾ ਜਦੋਂ, ਮਤਲਬ ਉਹ ਤੋਂ ਆਪਣਾ ਉਤਰੇ ਉਹ ਅਤੇ ਉਤਰ ਕੇ ਅੰਦਰ ਵੜੇ ਏਅਰਪੋਰਟ ਦੇ, ਜਦੋਂ ਵਾਪਸੀ ਹੋਈ ਸਾਡੀ, ਅਤੇ ਅੰਦਰ ਘੁੰਮਦੇ ਸੀਗੇ, ਉਹ ਮੇਰੇ ਵੱਲ ਹੀ ਦੇਖੀ ਜਾਣ, ਉਹ ਉੱਧਰ ਤੋਂ ਦੇਖੀ ਜਾਵੇ, ਉੱਧਰ ਤੋਂ ਦੇਖੀ ਜਾਵੇ, ਤਿੰਨ ਚਾਰ ਸੀਗੇ ਉਹ।
ਹੂੰ
ਮੈਂ ਉੱਥੇ ਹੀ ਕਹਿ ਤਾ ਸੀ ਗੁਰਕੀਰਤ ਉਹਨਾਂ ਨੂੰ, ਮੈਂ ਕਿਹਾ ਗੜਬੜ ਆ ਕੋਈ ਨਾ ਕੋਈ, ਅਤੇ ਤੁਸੀਂ ਜਾਓ ਪਹਿਲਾਂ, ਮੈਂ ਕਿਹਾ ਅਤੇ ਤੁਸੀਂ ਤਾਂ ਨਿਕਲੋ ਸੇਫ ਹੋ ਹੈ ਨਾ, ਵੀ ਜੇ ਕੋਈ ਵੀ ਰੌਲਾ ਹੋਇਆ ਤਾਂ ਵੀਡੀਓ ਤਾਂ ਬਣਾਓਗੇ ਘੱਟੋ ਘੱਟ, ਜੇ ਮੈਨੂੰ ਚੱਕ, ਕਿਉਂਕਿ ਮੇਰੇ ਕੋਲ ਰਿਪੋਰਟਾਂ ਇਹ ਸੀਗੀਆਂ ਵੀ ਤੈਨੂੰ ਗੈਪ ਕਰਨਗੇ, ਵੀ ਗੈਪ ਕਰਕੇ ਇਹਦੀ ਟੰਗਾਂ ਤੋੜਨੀਆਂ ਨੇ।
ਹੂੰ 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 ਹਾਂ ਹੂੰ ਹੂੰ
ਮੇਰੇ ਕੋਲ ਜਿਹੜੀ ਅੰਦਰ ਦੀ ਰਿਪੋਰਟ ਸੀ, ਮੈਨੂੰ ਪੁੱਛਦੇ ਵੀ ਸੀਗੇ ਬਾਅਦ 'ਚੋਂ ਵੀ, ਕਹਿੰਦਾ ਤੁਹਾਨੂੰ ਅੰਦਰ ਦੀ ਕੌਣ ਰਿਪੋਰਟਾਂ ਦਿੰਦਾ ਸੀਗਾ ਹੈ ਨਾ।
ਹੂੰ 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 ਹੂੰ
ਹੁਣ ਸਾਰੇ ਹਰਜਿੰਦਰ ਖੈਰੇ ਵਰਗੇ ਗੱਦਾਰ ਥੋੜ੍ਹੀ ਹੈਗੇ ਨੇ ਕੌਮ ਦੇ ਹੈ ਨਾ, ਬਥੇਰੇ ਅੰਦਰ ਸਾਡੇ ਮੁੰਡੇ ਵੀ ਲੱਗੇ ਹੋਏ ਨੇ ਜਿਹੜੇ ਮਤਲਬ ਕੌਮ ਦਾ ਭਲਾ ਚਾਹੁੰਦੇ ਨੇ, ਸਾਡਾ ਭਲਾ ਚਾਹੁੰਦੇ ਨੇ, ਜਿਨ੍ਹਾਂ ਨੂੰ ਪਤਾ ਵੀ ਸੱਚ ਹੱਕ ਦੀ ਲੜਾਈ ਲੜ ਰਹੇ, ਅੰਦਰ ਦੀ ਸਾਰੀਆਂ ਰਿਪੋਰਟਾਂ ਸਾਨੂੰ ਦਿੰਦੇ ਸੀਗੇ।
ਹੂੰ ਬਿਲਕੁਲ। ਹੂੰ
ਜੋ ਵੀ ਐਸ ਪੀ ਦੀ ਮੀਟਿੰਗ ਹੋਈ ਵੀ ਵੀ ਐਵੇਂ ਐਵੇਂ ਕਹਿੰਦੇ ਨੇ, ਅਤੇ ਰਿਪੋਰਟਾਂ ਸਾਡੇ ਕੋਲ ਸੀਗੀਆਂ ਹੀ।
ਹੂੰ
ਪਰ ਮੈਂ ਇਹ ਗੁਰਕੀਰਤ ਨੇ ਵੀ ਚੱਕ ਲਏ, ਉਹ ਤੋਂ ਬਾਅਦ 'ਚ ਪਤਾ ਲੱਗਿਆ ਮੈਨੂੰ ਤਾਂ, ਅਤੇ ਫਿਰ ਮੈਂ ਵੀ ਚੱਕ ਲਿਆ ਇਹਨਾਂ ਨੇ। ਅਤੇ ਫਿਰ ਆ ਕੇ ਫਿਰ ਸਿੱਧਾ ਰਿਮਾਂਡ ਰੂਮ 'ਚ ਅਤੇ ਉਹ ਬਹਿ ਗਿਆ ਫਿਰ ਹਰਜਿੰਦਰ ਖਹਿਰਾ, ਜਿਹਨੇ ਕਰਨਾਲ ਲਾਠੀ ਚਾਰਜ ਕਰਿਆ ਸੀਗਾ ਸਰਦਾਰ ਜੀ ਨੇ, ਹੈ ਨਾ, ਕੌਮ ਦੇ ਗਦਾਰ ਹੀ ਨੇ, ਹੈ ਨਾ, ਵੀ ਜਿਹੜੇ ਪੱਗਾਂ ਬੰਨ੍ਹ ਕੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਤੁਹਾਡੇ ਕੋਲ ਜਾਂ ਤਾਂ ਜ਼ਮੀਨ ਨਾ ਹੋਵੇ, ਹੈ ਨਾ, ਹੋਰ ਕੋਈ ਵੀ ਹੋਵੇ ਸਾਨੂੰ ਫਰਕ ਨਹੀਂ ਪੈਂਦਾ, ਜਦੋਂ ਸਾਡੀ ਕੌਮ ਦਾ ਹੁੰਦਾ ਨਾ ਕੋਈ ਐਵੇਂ ਦਾ ਕੰਮ ਕਰਦਾ ਹੈ ਨਾ ਸਰਦਾਰ, ਹਾਂ, ਜੱਟ ਸਿੱਖ, ਹੈ ਨਾ।
ਹੂੰ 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 ਸਰਦਾਰ ਔਰ ਜੱਟ ਸਿੱਖ। ਹੂੰ ਹੂੰ
ਅਤੇ ਤੁਸੀਂ ਦੇਖਿਆ ਉਹਨੇ ਕਰਨਾਲ ਵੀ ਕਿਵੇਂ ਕਰਿਆ ਸੀਗਾ, ਹੈ ਨਾ, ਸਿਰਫ ਇੱਕ ਫੀਤੀਆਂ ਵਾਸਤੇ। ਉਹ ਜਦੋਂ ਤੋਂ ਭਰਤੀ ਹੋਇਆ ਮੈਂ ਸੁਣਿਆ ਇੰਸਪੈਕਟਰ ਹੈ, ਇੰਸਪੈਕਟਰ ਹੈ ਉਹਦੀ ਨਾ, ਉਹ ਉਹਦੀ ਚਾਅ ਹੈ ਵੀ ਮੈਂ ਡੀ ਐਸ ਪੀ ਬਣਾ, ਉਹਨੂੰ ਚਾਅ ਹੈ ਨਾ ਵੀ ਮੈਂ ਡੀ ਐਸ ਪੀ, ਮੇਰੀ ਮੇਰੀ ਪ੍ਰਮੋਸ਼ਨ ਹੋਵੇ, ਹੈ ਨਾ।
ਹੂੰ ਹੂੰ
ਤਾਂ ਹਰ ਇੱਕ ਕੰਮ ਕਰ ਰਿਹਾ ਉਹ ਸਰਕਾਰ ਦੇ ਸਾਰੇ ਦੇ, ਹੈ ਨਾ, ਲਾ ਲਿਓ ਆਰ ਐਸ ਐਸ ਦੇ ਸਾਰੇ ਦੇ। ਅਤੇ ਹੁਣ ਤਾਂ ਜਗ ਜ਼ਾਹਿਰ ਹੀ ਹੋ ਗਿਆ ਨਾ, ਜਿਹੜੀ ਕੱਲ੍ਹ ਹਰਿਆਣੇ ਸਰਕਾਰ ਨੇ ਸਨਮਾਨਿਤ ਕਰਨ ਵਾਲੀ ਗੱਲ ਕਹੀ ਹੈ ਵੀ ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ ਵੀ ਜਿਹੜੇ ਜਿਨ੍ਹਾਂ ਨੇ ਕਿਸਾਨਾਂ ਨੂੰ ਰੋਕਿਆ, ਗੋਲੀਆਂ ਮਾਰੀਆਂ ਨੇ, ਹੈ ਨਾ, ਇਹ ਫੀਤੀਆਂ ਵਧਾਵਾਂਗੇ ਉਹਨਾਂ ਦੀਆਂ ਨੇ ਫੀਤੀਆਂ।
ਹੂੰ ਹੂੰ ਫੀਤੀਆਂ ਲੱਗ ਗਈਆਂ ਤੁਹਾਨੂੰ ਟੌਰਚਰ ਕਰਕੇ ਉਹਨਾਂ ਨੂੰ?
ਹਾਂ ਹਾਂ ਵੀ ਲੱਗ ਜਾਣਗੀਆਂ ਨਾ, ਵੀ ਜਿਸ ਹਿਸਾਬ ਨਾਲ ਲੱਗੇ ਮੇਰੇ ਖਿਆਲ ਤੇ ਲੱਗ ਹੀ ਜਾਣਗੀਆਂ ਨਾ। ਵੀ ਮੈਨੂੰ ਕਹਿੰਦਾ ਸੀਗਾ, ਹੈ ਨਾ, ਵੀ ਕਰਾਂ ਤੇਰੀ ਵੀਡੀਓ ਵਾਇਰਲ, ਜਦੋਂ ਤੂੰ ਰਿਮਾਂਡ ਕਰਦਾ ਸੀਗਾ ਵੀ ਤੂੰ ਵੱਡਾ ਹੀਰੋ ਬਣਦਾ, ਕਰਾਂ ਤੇਰੀ ਵੀਡੀਓ ਵਾਇਰਲ, ਬਣਾਵਾਂ ਤੇਰੀ ਵੀਡੀਓ, ਕਹਿੰਦਾ ਤੇਰੀ ਵੀਡੀਓ ਵਾਇਰਲ ਕਰਾਂ।
ਹੂੰ ਹੂੰ ਹੂੰ
ਮੈਂ ਕਿਹਾ ਕਰ ਲਾ ਜੋ ਹੁਣ ਤੇਰੀ ਕਸਟਡੀ ਜਾਂ ਜੋ ਤੇਰਾ ਜੀ ਕਰੇ, ਮੈਂ ਕਿਹਾ ਉਹ ਕਰ ਲਾ।
ਹੂੰ ਮਤਲਬ ਕੁਰਸੀ ਡਾਹ ਕੇ ਸਾਹਮਣੇ ਬੈਠੇ ਰਿਮਾਂਡ ਰੂਮ ਦੇ ਵਿੱਚ, ਤੇ ਸਾਹਮਣੇ ਬੈਠ ਕੇ ਤੁਹਾਡਾ ਜਿਹੜਾ ਟੌਰਚਰ ਹੈ ਤੁਹਾਡੇ ਤੇ।
ਹਾਂ, ਕੁਰਸੀ ਡਾਹ ਕੇ, ਹਾਂ ਐਨ ਹਾਂ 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 ਸਭ ਕੁਝ ਉਹਨੇ ਕਰਾਇਆ ਵੀ ਇਹਦੇ ਹੱਥ ਬੰਨ੍ਹੋ, ਠੀਕ ਆ।
ਹੂੰ
ਜਿਵੇਂ ਇੱਕ ਵਾਰ ਗਿਰੜੀ ਫੇਰੀ, ਹੈ ਨਾ, ਅਤੇ ਹੁਣ ਐਕਸਰਸਾਈਜ਼ ਕਰਦੇ ਆ, ਪੱਟ ਥੋੜ੍ਹੇ ਮਜ਼ਬੂਤ ਸੀਗੇ, ਹੈ ਨਾ, ਫਿਰ ਦੋ ਲੱਗੇ, ਫਿਰ ਚਾਰ ਲੱਗੇ, ਹੈ ਨਾ, ਵੀ ਜਦੋਂ ਪੂਰੀ ਚੰਘਾੜਾਂ ਨਹੀਂ ਨਿਕਲੀ, ਹੈ ਨਾ, ਫਿਰ ਛੇ ਲੱਗੇ, ਹੈ ਨਾ, ਪੂਰਾ ਦਬਾਅ ਪਾਇਆ ਉਹਨਾਂ ਨੇ, ਪੱਟ ਤੋੜਤੇ, ਹੈ ਨਾ, ਜਮੇ ਚੱਡੇ ਪਾੜੇ।
ਹੂੰ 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 ਹੂੰ
ਅਤੇ ਫਿਰ ਵੀ ਉਹ ਆਪ ਕਰਾਉਂਦਾ ਸੀਗਾ ਸਭ ਕੁਝ ਕਹਿ ਕਹਿ ਕੇ, ਹੈ ਨਾ।
ਮਤਲਬ ਕਿੰਨੇ ਘੰਟੇ ਤੁਹਾਨੂੰ ਅ, ਜਿਹੜਾ ਰਿਮਾਂਡ ਤੇ ਲਿਆ ਜਾਂਦਾ ਸੀਗਾ ਤੇ ਲਗਾਤਾਰ ਕੁੱਟਮਾਰ ਹੁੰਦੀ ਸੀ?
ਉਸ ਦਿਨ ਸਾਰਾ ਅਠਾਈ ਤਰੀਕ ਨੂੰ ਸਭ ਕੁਝ ਇਹੀ ਕਰਿਆ ਇਹਨਾਂ ਨੇ। ਅਤੇ ਥੋੜ੍ਹੀ ਦੇਰ ਬਾਅਦ ਫਿਰ ਕੱਢ ਲੈਣਾ, ਥੋੜ੍ਹੀ ਦੇਰ ਬਾਅਦ ਫਿਰ ਆ ਕੇ ਕਰਨਾ, ਹੈ ਨਾ, ਥੋੜ੍ਹੀ ਦੇਰ ਬਾਅਦ ਫਿਰ ਇਹੀ ਸਿਸਟਮ ਚੱਲਦਾ, ਕਦੇ ਪਾਣੀ ਵਾਲਾ ਕਰ ਦੇਣਾ, ਹੈ ਨਾ, ਅਤੇ ਸਭ ਕੁਝ ਕਰਦੇ।
ਹੂੰ
ਉਹ ਅਠਾਈ ਤਰੀਕ ਨੂੰ ਹੀ ਹੋਇਆ, ਹੈ ਨਾ। ਤੁਸੀਂ ਮੇਰੇ ਖਿਆਲ ਦੁਪਹਿਰ ਨੂੰ ਪਹੁੰਚ ਗਏ ਸੀਗੇ ਉੱਥੇ, ਅਤੇ ਸ਼ਾਮ ਨੂੰ ਮੇਰਾ ਫਿਰ ਇਹਨਾਂ ਨੇ ਮੈਡੀਕਲ ਕਰਾਇਆ।
ਹੂੰ
ਅਤੇ ਉਹ ਤੋਂ ਬਾਅਦ ਤਿੰਨ ਘੰਟੇ ਤਾਂ ਫਿਰ ਪਤਾ ਹੀ ਨਹੀਂ ਸੀਗਾ, ਟੰਗਾਂ ਨੂੰ ਵੀ ਬਾਹਲਾ ਦਿੱਕਤ ਹੋਈ ਉੱਥੇ ਵੀ ਖੜ੍ਹ ਨਾ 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 ਖੜ੍ਹੇ ਵੀ ਨਹੀਂ ਹੋ ਸਕਦਾ ਬੰਦਾ ਉੱਥੇ ਨਾ, ਜਦੋਂ ਪੱਟ ਖਤਮ ਹੋ ਜਾਂਦੇ ਨੇ, ਫਿਰ ਖੜ੍ਹਾ ਵੀ ਨਹੀਂ ਬੰਦਾ ਸੌਖਾ ਜਿਹਾ ਹੋ ਸਕਦਾ।
ਤੁਰਿਆ ਵੀ ਨਹੀਂ ਜਾਂਦਾ ਸੀ? ਹੂੰ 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 ਫਿਰ ਜਦੋਂ ਤੁਹਾਨੂੰ ਕੋਰਟ 'ਚ ਲੈ ਕੇ ਆਉਂਦੇ ਸੀ, ਤੁਹਾਨੂੰ ਪੇਸ਼ ਕਰਦੇ ਸੀਗੇ, ਤੁਸੀਂ ਤੁਰਦੇ ਸੀ ਉਦੋਂ, ਹਨਾ?
ਹੂੰ ਪੇਸ਼ ਫਿਰ ਮੈਨੂੰ ਅਗਲੇ ਦਿਨ ਮੈਡੀਕਲ ਇਹਨਾਂ ਨੇ ਰਾਤ ਨੂੰ ਈ ਸੀ ਆਈ ਏ 'ਚ ਹੀ ਉਹਨਾਂ ਨੇ ਉਹ ਬੁਲਾਇਆ, ਡਾਕਟਰ ਡੂਕਟਰ ਬੁਲਾਇਆ, ਅਤੇ ਉਹਨਾਂ ਨੇ ਆਪਣੇ ਆਪ ਹੀ ਰਿਪੋਰਟ ਬਣਾਈ ਅਤੇ ਆਪਣਾ ਮੈਡੀਕਲ ਭੇਜਤਾ ਵੀ ਹਾਂਜੀ ਇਹ ਤਾਂ ਠੀਕ ਆ ਬਿਲਕੁਲ, ਹੈ ਨਾ।
ਹੂੰ ਹੂੰ
ਅਤੇ ਅਗਲੇ ਦਿਨ ਜਦੋਂ ਉੱਥੇ ਲੈ ਕੇ ਜਾਂਦੇ ਸੀ, ਆਪੇ ਸਾਈਨ ਕਰਾ ਲੈਂਦੇ ਸੀਗੇ ਡਾਕਟਰਾਂ ਤੋਂ। ਅਤੇ ਸਾਨੂੰ ਤਾਂ ਬਹੁਤ ਸਿਕਿਉਰਿਟੀ 'ਚ ਲੈ ਕੇ ਜਾਂਦੇ ਸੀਗੇ, ਬਹੁਤ ਗੱਡੀਆਂ ਹੁੰਦੀਆਂ ਸੀਗੀਆਂ। ਅਤੇ ਜਦੋਂ ਕੋਰਟ 'ਚ ਪੇਸ਼ ਕਰਦੇ ਸੀਗੇ ਉਦੋਂ ਵੀ ਮੇਰੇ ਖਿਆਲ ਨਾਲ ਕੋਰਟ 'ਚ ਛੁੱਟੀਆਂ ਸੀਗੀਆਂ, ਛੁੱਟੀਆਂ ਸੀਗੀਆਂ, ਪਤਾ ਨਹੀਂ ਕੁਛ ਸੀਗਾ ਉਸ ਟਾਈਮ 'ਚ, ਸ਼ਾਇਦ ਛੁੱਟੀਆਂ ਸੀਗੀਆਂ ਦੋ ਤਿੰਨ ਦਿਨ ਦੀਆਂ।
ਹੂੰ ਹੂੰ ਸਮਰ ਵਕੇਸ਼ਨ ਸੀ ਸ਼ਾਇਦ।
ਹਾਂ, ਨਹੀਂ ਸਮਰ ਵਕੇਸ਼ਨ ਤਾਂ ਹੁਣ ਆਈ ਸੀਗੀਆਂ ਹਾਈ ਕੋਰਟ ਦੀਆਂ, ਉਸ ਟਾਈਮ ਵੀ ਸ਼ਾਇਦ ਛੁੱਟੀਆਂ ਦੋ ਚਾਰ ਦਿਨਾਂ ਦੀਆਂ ਉਹਨਾਂ ਟਾਈਮ 'ਚ ਸੀਗੀਆਂ, ਸੰਡੇ ਸੁੰਡੇ ਸੈਟਰਡੇ ਸੰਡੇ ਜਾਂ ਕੁਛ ਐਵੇਂ ਸੀਗਾ।
ਹੂੰ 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 ਹੂੰ
ਅਤੇ ਛੁੱਟੀ ਵਾਲੇ ਦਿਨ ਜੱਜ ਬੈਠਦੇ ਸੀਗੇ, ਥੱਲੇ ਜੱਜ ਹੁੰਦੇ ਸੀਗੇ ਅਤੇ ਉਹਨਾਂ ਦੀ ਪੇਸ਼ ਕਰ ਦੇਣਾ, ਨਾ ਘਰਦਿਆਂ ਨੂੰ ਮਿਲਣ ਦੇਣਾ, ਅਤੇ ਫਿਰ ਦੁਬਾਰਾ ਆਪਣੇ ਆਪ ਹੀ ਰਿਮਾਂਡ ਲੈ ਲੈਣਾ ਅਤੇ ਆਪਣੇ ਆਪ ਹੀ ਦੁਬਾਰਾ ਸੀ ਆਈ ਏ 'ਚ ਲੈ ਕੇ ਜਾਣਾ, ਫਿਰ ਦੁਬਾਰਾ ਲੈ ਕੇ ਐਵੇਂ ਹੀ ਆਉਣਾ, ਹੋਸਪਿਟਲ ਦੇ ਅੰਦਰ ਆਪਣੇ ਆਪ ਹੀ ਸਾਈਨ ਕਰਾਉਣੇ, ਫਿਰ ਦੁਬਾਰਾ ਐਵੇਂ ਪੇਸ਼ ਕਰ ਦੇਣਾ ਵੀ ਕਿਸੇ ਨੂੰ ਪਤਾ ਨਾ ਲੱਗੇ, ਫਿਰ ਨਹੀਂ ਘਰਦਿਆਂ ਨੂੰ ਕੋਈ ਮੁਲਾਕਾਤ ਨਹੀਂ, ਪਤਾ ਨਹੀਂ ਕਿਸੇ ਨੂੰ ਕੁਛ ਵੀ, ਫਿਰ ਦੁਬਾਰਾ ਰਿਮਾਂਡ ਲੈ ਲੈਣਾ।
ਹੂੰ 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 ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਕਿੰਨੀ ਵਾਰੀ ਰਿਮਾਂਡ ਹੋਇਆ?
ਪੰਜ ਦਿਨ ਤਾਂ ਉਹ ਜਦੋਂ ਹੀ ਹੋਇਆ, ਮਤਲਬ ਰਿਮਾਂਡ ਇੱਕ ਦਿਨ ਹੋਇਆ, ਇੰਟੈਰੋਗੇਸ਼ਨ ਹੋਈ।
ਹਾਂ ਹਾਂ ਇੰਟਰੋਗੇਸ਼ਨ ਕਿੰਨੇ ਦਿਨ ਹੋਈ?
ਹਾਂ, ਅਤੇ ਇੰਟੈਰੋਗੇਸ਼ਨ ਪੰਜ ਦਿਨ ਪਹਿਲਾਂ ਹੋਈ ਸੀਗੀ ਅਤੇ ਇੱਕ ਦਿਨ ਦਾ ਰਿਮਾਂਡ ਹੁਣ ਦੂਜੇ ਕੇਸ 'ਚ ਮਿਲਿਆ ਸੀ ਇਹਨੂੰ, ਛੇ ਦਿਨਾਂ ਦਾ ਇਹਨਾਂ ਨੇ ਮੇਰਾ ਰਿਮਾਂਡ ਦਿੱਤਾ।
ਹੂੰ ਹੂੰ ਹੂੰ
ਅਤੇ ਹੁਣ ਦੀ ਵਾਰ ਤਾਂ ਹੁਣ ਦੀ ਵਾਰ ਇਹਨਾਂ ਨੇ ਖੈਰ ਮੇਰੇ ਮਾਰਿਆ ਨਹੀਂ ਸੀਗਾ, ਅਤੇ ਪਰ ਇਹ ਹੈ ਵੀ ਹਾਂ ਪੱਖੇ ਪੁੱਖਾ ਨਹੀਂ ਲਾਉਣਾ ਹੈ ਨਾ, ਤੰਗ ਕਰਨਾ ਗਰਮੀ ਦੇ ਅੰਦਰ।
ਹੂੰ
ਤੇਰ੍ਹਾਂ ਜੂਨ ਨੂੰ ਆਇਆ ਸੀ ਮੈਂ, ਤੇਰ੍ਹਾਂ ਜੂਨ ਨੂੰ ਮੇਰਾ ਦੁਬਾਰਾ ਰਿਮਾਂਡ ਹੋਇਆ ਸੀ ਗਰਮੀ ਦੇ ਅੰਦਰ।
ਹੂੰ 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 ਹੂੰ
ਅਤੇ ਫਿਰ ਮੈਂ ਸਾਰੀ ਰਾਤ ਮਤਲਬ ਇੱਕ ਰਾਤ ਹੀ ਕੱਟੀ ਸੀ ਇੱਥੇ, ਫਿਰ ਦੁਬਾਰਾ ਜੇਲ੍ਹ 'ਚ ਚਲੇ ਗਏ ਸੀਗੇ।
ਹੂੰ
ਉੱਥੇ ਉਸ ਟਾਈਮ ਪੰਜ ਦਿਨ ਸੀਗੇ ਨਾ, ਪੰਜ ਦਿਨ ਵੀ ਇੱਕ ਕੰਮ ਇੱਕ ਜੇਲ੍ਹ ਹੈ ਨਾ, ਉਹਦੇ ਅੰਦਰ ਹੀ ਬਾਥਰੂਮ ਬੂਥਰੂਮ ਆ ਸਭ ਕੁਛ, ਅਤੇ ਉਹਦੇ ਅੰਦਰ ਕੋਈ ਕੁਛ ਵੀ ਨਹੀਂ ਹੈਗਾ, ਉਹ ਖਾਲੀ ਹੈ ਹੈ ਨਾ।
ਹੂੰ ਹੂੰ
ਉਸ ਟਾਈਮ ਤਾਂ ਠੰਡ ਸੀਗੀ, ਪਰ ਇੰਨੇ ਮੱਛਰ ਹੁੰਦੇ ਨੇ ਹੈ ਨਾ, ਬਸ ਉਹਦੇ 'ਚ ਹੀ ਰੱਖਣਾ ਹੈ ਨਾ ਇਹਨਾਂ ਨੇ, ਅਤੇ ਉਹ ਟੋਰਚਰ ਹੈ ਕਿਸਮ ਦਾ, ਮੈਂਟਲੀ ਟੋਰਚਰ ਹੁੰਦਾ ਹੈ।
ਹੂੰ ਹੂੰ ਮੈਂਟਲੀ ਟੌਰਚਰ, ਮੈਂਟਲੀ ਹਰਾਸ।
ਹੂੰ
ਤੁਹਾਡੇ ਦੋ ਸਾਥੀ ਗੁਰਕੀਰਤ ਤੇ ਆਸ਼ੀਸ਼ ਤੁਹਾਡੇ ਨਾਲ ਹੀ ਗ੍ਰਿਫਤਾਰ ਹੋਏ ਸੀ, ਉਹਨਾਂ ਦਾ ਵੀ ਉਹਨਾਂ ਨਾਲ ਵੀ ਟੌਰਚਰ ਕੀਤਾ ਗਿਆ?
ਹਾਂਜੀ। ਹਾਂ, ਗੁਰਕੀਰਤ ਨਾਲ ਕੀਤਾ ਗਿਆ। ਗੁਰਕੀਰਤ ਦੇ ਪੱਟਾਂ 'ਤੇ ਗਿਰੜੀ ਫੇਰੀ ਗਈ।
ਹੂੰ
ਪਰ ਮੈਂ ਉਹਨੂੰ ਕਿਹਾ ਸੀਗਾ ਜਦੋਂ ਗੁਰਕੀਰਤ ਨੇ ਐਂਟਰੀ ਕਰੀ ਵੀ ਇਹਦਾ ਕਸੂਰ ਹੀ ਨਹੀਂ ਹੈਗਾ ਜਦੋਂ ਕੋਈ ਹੈ ਨਾ, ਇਹਦਾ ਅੱਗੇ 'ਚ ਵੀ ਨਹੀਂ ਹੁੰਦੇ ਇੰਨੇ, ਵੀ ਇਹਨਾਂ ਨੂੰ ਨਾ ਤੰਗ ਕਰੋ।
ਹੂੰ ਹੂੰ ਹੂੰ
ਕਹਿੰਦਾ ਹਜੇ ਤੇਰਾ ਹਜੇ ਤਾਂ ਤੇਰਾ ਹਜੇ ਤਾਂ ਵੱਡੇ ਵੱਡੇ ਅਫਸਰਾਂ ਨੇ ਆਉਣਾ, ਕਹਿੰਦਾ ਵੀ ਹਜੇ ਤਾਂ ਤੇਰਾ ਬਹੁਤ ਰਿਮਾਂਡ ਚੱਲਣਾ, ਹਜੇ ਤਾਂ ਇੱਕ ਵਾਰ ਹੋਇਆ।
ਹੂੰ
ਕਹਿੰਦਾ ਮੈਂ ਕਿਹਾ ਕੋਈ ਨਹੀਂ ਵੀ ਮੈਂ ਤਾਂ ਵੀ ਆਇਆ ਗਿਆ ਹੁਣ ਮੇਰਾ ਦਸ ਤੋਂ ਗਿਆਰਾਂ ਵਾਰ ਕਰ ਲਿਓ, ਇੱਕ ਵਾਰ ਹੋਰ ਕਰ ਲਿਓ। ਮੈਂ ਕਿਹਾ ਵੱਧ ਨਾ ਇਹਦੇ ਨਾਮ ਦਾ ਵੀ ਕਰ ਲਿਓ, ਮੈਂ ਕਿਹਾ ਵੀ ਇਹਦੇ ਨਾ ਮਾਰੋ ਹੈ ਨਾ।
ਹੂੰ ਤੁਹਾਡੇ ਸਾਹਮਣੇ ਹੀ ਗੁਰਕੀਰਤ ਨੂੰ ਬਿਠਾਇਆ ਸੀ?
ਗੁਰਕੀਰਤ ਦੇ ਸਾਹਮਣੇ ਹੀ ਗੱਲਾਂ ਹੋਈਆਂ ਇਹ ਸਾਰੀਆਂ। ਹਾਂ, ਲਿਆਇਆ ਸੀਗੇ ਹੈ ਨਾ, ਕੱਪੜੇ ਇੱਕ ਦੂਜੇ ਦੇ ਸਾਹਮਣੇ ਹੀ ਤਰਵਾਉਂਦੇ ਨੇ ਹੈ ਨਾ, ਉਹ ਜਲੀਲ ਕਰਨ ਵਾਲਾ ਸਿਸਟਮ ਹੁੰਦਾ ਜਿਹੜਾ।
ਹੂੰ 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 ਹੂੰ
ਅਤੇ ਫਿਰ ਆਪਣਾ ਅਤੇ ਉਹਨਾਂ ਨੇ ਉਹਨਾਂ ਨੂੰ ਬਖਸ਼ਿਆ ਹੀ ਨਹੀਂ ਹੈਗਾ। ਅਤੇ ਜਿਹੜਾ ਤੀਜਾ ਮੁੰਡਾ ਸੀ ਉਹਦੇ ਨਾਲ ਵੀ ਉਹਨਾਂ ਨੇ ਬਹੁਤ ਬਦਸਲੂਕੀ ਕੀਤੀ, ਪਰ ਉਹ ਮੁੰਡਾ ਤਾਂ ਜੋਬ ਵਾਲਾ ਸੀਗਾ ਜਿਹੜਾ ਤੀਜਾ ਮੁੰਡਾ ਸੀਗਾ ਹੈ ਨਾ, ਉਹਦਾ ਧਰਮ 'ਤੇ ਵੀ ਬਹੁਤ ਹੀ ਘੱਟ ਜਾਂਦਾ ਸੀਗਾ ਹੈ ਨਾ।
ਹੂੰ
ਅਤੇ ਫਿਰ ਉਹਨੂੰ ਉਹਦੇ ਕੋਲ ਮੇਰੇ ਉਹਦੇ ਘਰੇ ਮੇਰੀ ਗੱਡੀ ਖੜ੍ਹੀ ਸੀ, ਉਹਨੂੰ ਕਿਹਾ ਵੀ ਗੱਡੀ ਦੇ ਨਵਦੀਪ ਦੀ, ਵੀ ਹੁਣ ਜੇ ਮੇਰੀ ਗੱਡੀ 'ਚ ਇਨਵੋਲਵ ਹੀ ਨਹੀਂ ਹੈਗੀ ਕਿਸੇ ਖੜੇ, ਮੇਰੀ ਗੱਡੀ ਤੋਂ ਕੀ ਲੈਣਾ ਤੁਸੀਂ ਹੈ ਨਾ।
ਹੂੰ ਹੂੰ
ਅਤੇ ਫਿਰ ਉਹ ਗੱਡੀ ਲੈ ਕੇ ਗਏ ਉਹ ਤੋਂ ਹੈ ਨਾ, ਅਤੇ ਉਹ ਤੋਂ ਬਾਅਦ ਉਹਨੂੰ ਛੱਡਿਆ, ਅਗਲੇ ਦਿਨ ਛੱਡਿਆ ਉਹਨੂੰ ਵੀ, ਅਤੇ ਉਹਨੂੰ ਵੀ ਹਰਾਸਮੈਂਟ ਕੀਤਾ, ਗਾਲਾਂ ਉਹ ਮੈਨੂੰ ਦੱਸਦਾ ਸੀਗਾ, ਖੈਰ ਮੈਨੂੰ ਕੋਈ ਗਾਲ ਨਹੀਂ ਕੱਢੀ ਇਹਨੇ, ਪਰ ਉਹਨਾਂ ਨੂੰ ਤਾਂ ਬਹੁਤ ਗੰਦਾ ਬੋਲਦਾ ਸੀਗਾ ਜਿਹੜਾ ਹਰਜਿੰਦਰ ਖਹਿਰਾ ਸੀਗਾ, ਦਾਰੂ ਪੀ ਕੇ ਵੀ।
ਹੂੰ ਹੂੰ ਮਤਲਬ ਬਰਦਾਸ਼ਤ ਨਹੀਂ ਹੁੰਦਾ ਜਿੰਨੀ ਜਿਸ ਤਰੀਕੇ ਨਾਲ ਗੱਲਬਾਤ ਕਰਦੇ ਸੀ।
ਹਾਂ ਹਾਂ ਜਿਸ ਤਰੀਕੇ ਨਾਲ ਗੱਲਬਾਤ ਕਰਦੇ ਨੇ। ਕੋਈ ਨਹੀਂ, ਬਾਬਾ ਜੀ ਨੇ ਵਾਹਿਗੁਰੂ ਨੇ ਸਾਰਿਆਂ ਦਾ ਹਿਸਾਬ ਕਰ ਦੇਣਾ ਹੈ ਨਾ।
ਹੂੰ
ਅਤੇ ਪਹਿਲਾਂ ਵੀ ਬਥੇਰੇ ਗੱਦਾਰ ਹੋਏ ਨੇ, ਸਾਰਿਆਂ ਦਾ ਹਿਸਾਬ ਹੋਇਆ ਨਾ। ਕਿੰਨੇ ਕੁ ਟਾਈਮ ਦੀ ਰਹਿ ਗਈ ਇਹਦੀ ਨੌਕਰੀ, ਬਿਆਲੀ ਸਾਲ ਦਾ ਹੋ ਗਿਆ, ਰਹਿ ਗਈ ਅਠਾਰਾਂ ਸਾਲ ਦੀ ਹੈ ਨਾ, ਜਾਂ ਕਿਤੇ ਵਾਹਿਗੁਰੂ ਨੇ ਦੇ ਦਿੱਤੀ ਨਾ ਲੰਬੀ ਉਮਰ ਕੋਈ ਅੱਸੀ ਨੱਬੇ ਸਾਲ ਦੀ, ਠੀਕ ਹੈ।
ਹੂੰ ਹੂੰ
ਅੱਜ ਤਾਂ ਤੈਨੂੰ ਵਾਹ ਵਾਹ ਮਿਲਦੀ ਹੈ ਨਾ ਵੀ ਹਾਂ ਵੀ ਅੱਜ ਤਾਂ ਤੁਸੀਂ ਕਹਿੰਦੇ ਨੇ ਵੀ ਪਰ ਪ੍ਰਸ਼ਾਸਨ ਉਹ ਕਿਉਂ ਹੁੰਦੇ ਨੇ ਨਾ ਉੱਥੇ ਹੈ ਨਾ, ਇਹਦੀ ਵਾਹ ਵਾਹ ਕਰਨ ਵਾਲੇ, ਹਾਂ ਵੀ ਇਹਨੇ ਤਾਂ ਇਹ ਕਰਤਾ, ਇਹਨੇ ਤਾਂ ਐਂ ਕਰਤਾ, ਨਵਦੀਪ ਕੁੱਟਦੇ ਹੈ ਨਾ, ਜਾਂ ਫਿਰ ਉਹ ਸਲੂਟ ਮਾਰਦੇ ਨੇ, ਅਫਸਰ ਡਰਦੇ ਨੇ ਇਹਨਾਂ ਤੋਂ ਹੈ ਨਾ।
ਹੂੰ ਹੂੰ
ਅਤੇ ਜੇ ਲੰਬੀ ਉਮਰ ਦੇ ਦਿੱਤੀ ਨਾ ਵੀ ਚੱਲ ਅਠਾਰਾਂ ਸਾਲ ਤੱਕ ਕੱਢ ਜਾਣਗੇ ਤੇਰੀ ਵਾਹੀ ਵਾਹੀ 'ਚ ਹੈ ਨਾ, ਵੀ ਪ੍ਰਸ਼ਾਸਨ ਦਾ ਕੰਮ ਹੀ ਵਾਹੀ ਵਾਹੀ ਕਰਨਾ ਹੁੰਦਾ ਆਪਣੇ ਇੰਸਪੈਕਟਰਾਂ ਦੀ ਹੈ ਨਾ, ਫਿਰ ਉਹ ਅਠਾਰਾਂ ਵੀਹ ਸਾਲ ਕਿਵੇਂ ਕੱਟੇ ਆ।
ਹੂੰ ਹੂੰ
ਠੀਕ ਹੈ ਨਾ। ਅੱਜ ਵੀ ਮੈਨੂੰ ਕਈ ਰਿਸ਼ਤੇਦਾਰ ਮਿਲ ਜਾਂਦੇ ਨੇ, ਹੈ ਨਾ, ਕਹਿੰਦੇ ਵੀ ਅਸੀਂ ਬੈਠਣਾ ਵੀ ਪਸੰਦ ਨਹੀਂ ਕਰਦੇ ਹਰਜਿੰਦਰ ਖੈਰੇ ਨਾਲ, ਕਹਿੰਦਾ ਵੀ ਜਦੋਂ ਸਦੋਂ ਕਿਤੇ ਵਿਆਹ ਸ਼ਾਦੀਆਂ 'ਚ ਇਕੱਠੇ ਹੁੰਦੇ ਆ ਨਾ, ਫਿਰ ਇਹ ਫਿੱਤੀਆਂ ਵੀ ਤਾਂ ਲੱਗਦੀਆਂ ਨੇ ਨਾ, ਫਿਰ ਜਿਹੜੀ ਕੌਮ ਵਾਲੀ ਫਿੱਤੀ ਹੁੰਦੀ ਹੈ, ਗੱਦਾਰ ਵਾਲੀ ਫਿੱਤੀ ਲੱਗਦੀ ਹੈ, ਆਹ ਫਿੱਤੀਆਂ ਵੀ ਤਾਂ ਲੱਗਦੀਆਂ ਨੇ।
ਹੂੰ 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 ਸੋਲਾਂ ਕੇਸ ਤੁਹਾਡੇ ਤੇ ਪਾਏ ਗਏ ਸੀ, ਸੁਣਨ ਚ ਆਇਆ ਕਿ ਸੋਲਾਂ ਪਰਚੇ ਤੁਹਾਡੇ ਤੇ ਦਰਜ ਕੀਤੇ ਗਏ, ਕਿਹੜੇ ਕਿਹੜੇ ਸੀਗੇ ਕੇਸਿਸ?
ਹਾਂਜੀ, ਤਿੰਨ ਚਾਰ ਸੌ ਸੱਤ ਸੱਤ ਦੇ ਸੀਗੇ ਅਤੇ ਬਾਕੀ ਹੋਰ ਸੀਗੇ ਜਿੰਨੇ ਪੁਰਾਣੇ ਪੁਰਾਣੇ ਖੋਲ੍ਹੇ ਇਹਨਾਂ ਨੇ ਸਾਰੇ ਸਾਰੇ ਪਿਛਲੇ ਅੰਦੋਲਨ, ਛੇ ਪਰਚੇ ਤਾਂ ਪਿਛਲੇ ਅੰਦੋਲਨ ਦੇ ਲਿਆਏ ਸੀ ਦੋ ਹਜ਼ਾਰ ਵੀਹ ਵਾਲੇ ਦੇ, ਅਤੇ ਉਹਦੇ 'ਚ ਵੀ ਤਿੰਨ ਸੌ ਸੱਤਾਂ ਸੀਗੀਆਂ।
ਹੂੰ ਹੂੰ
ਅਤੇ ਹੁਣ ਦੀ ਵਾਰ ਚਾਰ ਲਾਏ ਇਹਨਾਂ ਨੇ, ਇੱਕ ਤੇਰ੍ਹਾਂ ਫਰਵਰੀ ਨੂੰ ਝੜਪ ਹੋਈ, ਇੱਕ ਪੰਦਰਾਂ ਫਰਵਰੀ ਨੂੰ ਝੜਪ ਹੋਈ, ਇੱਕ ਇੱਕੀ ਨੂੰ ਹੋਈ, ਇੱਕ ਮੇਰਾ ਇੱਕ ਟੋਲ ਟੈਕਸ ਦਾ ਰੌਲਾ ਸੀਗਾ, ਰੌਲਾ ਤਾਂ ਕੀ ਸੀਗਾ ਉਹੀ ਮਤਲਬ ਉਹ ਵੀ ਅਸੀਂ ਕਹਿੰਦੇ ਵੀ ਕਾਰਡ ਚਲਾਉਣਾ ਆ, ਉਹਨੂੰ ਲੈ ਕੇ ਹੋਇਆ ਸੀਗਾ ਥੋੜ੍ਹਾ ਜਿਹਾ, ਉਹਦੀ ਤਿੰਨ ਸੌ ਸੱਤ ਬਣਾ ਤੀ, ਉਹਤੇ ਕੋਈ ਲੜਾਈ ਨਹੀਂ, ਝਗੜਾ ਨਹੀਂ, ਚੋਟ ਨਹੀਂ ਹੈ, ਬਸ ਇਹਨਾਂ ਨੂੰ ਪਤਾ ਸੀਗਾ ਵੀ ਨਵਦੀਪ ਦੇ ਇੱਥੇ ਥੋੜ੍ਹਾ ਜਿਹਾ ਰੌਲਾ ਹੋਇਆ, ਉਹਨਾਂ ਨੂੰ ਉਠਾ ਕੇ ਉਹਨਾਂ ਨੂੰ ਤਿੰਨ ਸੌ ਸੱਤ ਪਰਚਾ ਕਟਾ ਤਾ, ਠੀਕ ਹੈ।
ਹੂੰ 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 ਹੂੰ
ਇੱਕ ਉਹ ਲਾਈ ਹੋਈ ਸੀਗੀ, ਬਾਕੀ ਹੋਰ ਲਾਏ ਹੋਏ ਸੀਗੇ ਜਿਹੜੇ ਲੋਕਲ ਪ੍ਰੋਗਰਾਮ ਅਸੀਂ ਕਰਦੇ ਸੀ, ਕਿਤੇ ਐਮ ਐਲ ਏ ਦਾ ਘਰ ਘੇਰ ਲਿਆ ਜਾਂ ਕਦੇ ਐਸ ਡੀ ਐਮ ਦਫ਼ਤਰ ਘੇਰ ਲਿਆ, ਉਹ ਪਰਚੇ ਲਾਏ ਹੋਏ ਸੀਗੇ ਸਾਰੇ, ਸੋਲਾਂ ਪਰਚੇ ਬਣਾਏ ਹੋਏ ਸੀ ਇਹਨਾਂ ਨੇ।
ਹੂੰ ਹੂੰ
ਮਤਲਬ ਇਹ ਸੀਗਾ ਵੀ ਲੰਬਾ ਟਾਈਮ ਕਟਾਉਣਾ। ਪਰਚੇ ਜ਼ਿਆਦਾ ਪਾਉਣ ਦਾ ਮਕਸਦ ਇਹਨਾਂ ਦਾ ਇਹ ਹੁੰਦਾ ਵੀ ਇੱਕ ਕੇਸ 'ਚ ਜ਼ਮਾਨਤ ਮਿਲੀ, ਅਗਲਾ ਪਰਚਾ ਲਾ ਦਿਉ, ਅਗਲੇ 'ਚੋਂ ਦੋ ਮਹੀਨੇ ਲੱਗ ਜਾਂਦੇ ਨੇ, ਇੱਕ ਆਰਾਮ ਨਾਲ ਲੱਗ ਜਾਂਦੇ ਨੇ, ਮਹੀਨਾ ਡੇਢ ਮਹੀਨਾ ਦੋ ਮਹੀਨੇ ਆਰਾਮ ਨਾਲ ਲੱਗ ਜਾਂਦੇ ਨੇ ਇੱਕ ਮਤਲਬ ਪਰਚੇ 'ਚੋਂ ਜ਼ਮਾਨਤ ਲੈਣ 'ਚ, ਕਿਉਂਕਿ ਸੈਸ਼ਨ ਜੱਜ ਤਿੰਨ ਸੌ ਸੱਤ ਵਰਗੀ ਧਾਰਾਵਾਂ 'ਤੇ ਪਰਹੇਜ਼ ਕਰਦਾ ਥੋੜ੍ਹਾ ਜਿਹਾ ਵੀ ਹਾਈ ਕੋਰਟ ਤੋਂ ਲੈ ਲੂਗਾ ਇਹ ਜ਼ਮਾਨਤ, ਵੀ ਕੱਲ੍ਹ ਨੂੰ ਮੇਰੇ 'ਤੇ ਨਾ ਕੋਈ ਸੈਸ਼ਨ ਜੱਜ 'ਤੇ ਨਾ ਕੋਈ ਉਂਗਲੀ।
ਹੂੰ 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 ਹੁਣ ਵੀ ਹਾਈ ਕੋਰਟ 'ਚ ਹੀ ਜ਼ਮਾਨਤ ਹੋਈ ਹੈ ਤੁਹਾਡੀ?
ਹਾਂ ਹਾਂ ਹੁਣ ਵੀ ਹਾਈ ਕੋਰਟ 'ਚੋਂ ਹੀ ਨੇ।
ਹਾਈ ਕੋਰਟ ਕਿਵੇਂ ਪਹੁੰਚੇ, ਮਤਲਬ ਵਕੀਲ ਕੌਣ ਸੀ ਤੁਹਾਡੇ?
ਵਕੀਲ ਮੇਰੇ ਸੀਗੇ, ਵਕੀਲ ਹਮੇਸ਼ਾ ਹੀ ਸਾਡਾ ਮਤਲਬ ਲਾ ਲਓ ਹੈ ਨਾ ਵੀ ਚਾਹੇ ਕੌਮ ਦੇ ਕੰਮ ਕਰਕੇ ਹੈ ਨਾ, ਹਮੇਸ਼ਾ ਹੀ ਸਾਡਾ ਸਾਥ ਦਿੱਤਾ ਵਕੀਲਾਂ ਨੇ, ਚਾਹੇ ਹਾਈ ਕੋਰਟ ਦੇ ਚਾਹੇ ਨਵੇਂ ਮੁੰਡੇ ਨੇ ਹੈ ਨਾ।
ਹੂੰ
ਮੈਨੂੰ ਸ਼ੁਰੂ ਤੋਂ ਹੀ ਬਹੁਤ ਟਾਈਮ ਤੋਂ ਮੈਸੇਜ ਕਰਦੇ ਹੁੰਦੇ, ਸੁਪਰੀਮ ਕੋਰਟ ਦੇ ਵਕੀਲ ਸਾਨੂੰ ਪਿਛਲੇ ਅੰਦੋਲਨ ਤੱਕ ਦੇ ਸਾਡੇ ਨਾਲ ਜੁੜੇ ਹੋਏ ਨੇ।
ਹੂੰ
ਅਤੇ ਸਰ ਜਿਹੜੇ ਸਾਡੇ ਵਕੀਲ ਸੀਗੇ, ਜਿਹੜੇ ਅੰਬਾਲੇ ਵਾਲੇ ਸੀਗੇ, ਉਹ ਰੋਹਿਤ ਜੈਨ ਜੀ ਸੀਗੇ, ਜਿਹਨੇ ਸਾਡੇ ਪੰਜ ਸਾਲ ਤੋਂ ਸਾਡੇ ਜਿਹੜੇ ਕੇਸਾਂ ਨੂੰ ਦੇਖ ਰਹੇ ਨੇ, ਪਿਛਲੇ ਪੰਜ ਸਾਲ ਤੋਂ, ਪਿਛਲੇ ਵੀ ਮੇਰੇ ਪੱਚੀ ਪਰਚੇ ਜਿਹੜੇ ਰੱਦ ਕਰਾਏ ਨੇ ਹੈ ਨਾ, ਉਹ ਵੀ ਸਾਰਾ ਪ੍ਰੋਸੈਸ ਰੋਹਿਤ ਜੈਨ ਜੀ ਨੇ ਕਰਿਆ।
ਹੂੰ ਹੂੰ ਹੂੰ
ਅਤੇ ਹੁਣ ਦੀ ਵਾਰ ਵੀ ਜਿਹੜੀ ਜ਼ਮਾਨਤ ਕਰਾਈ ਆ, ਮੇਰੀ ਕਰਾਈ ਆ, ਗੁਰਕੀਰਤ ਦੀ ਕਰਾਈ ਆ, ਉਹ ਵੀ ਰੋਹਿਤ ਜੈਨ ਨੇ ਹੀ ਕਰਾਈ ਆ। ਅਤੇ ਜਿਹੜਾ ਜਿਹੜੇ ਮੇਰੇ ਖਿਆਲ ਤੋਂ ਡੇਢ ਸੌ ਪਲੱਸ ਮੁੰਡੇ ਤੇਰ੍ਹਾਂ ਫਰਵਰੀ ਨੂੰ ਫੜੇ ਗਏ ਸੀਗੇ, ਉਹ ਵੀ free of cost Rohit Jain ਨੇ ਹੀ ਕਰਾਈ ਸੀਗੀ।
ਹੂੰ
ਅਤੇ ਹੁਣ ਦੀ ਵਾਰ ਮੇਰੇ ਖਿਆਲ ਨਾਲ ਹਾਈ ਕੋਰਟ ਦੇ ਵਕੀਲ ਸੀਗੇ ਉਹ ਡੈਡੀ, ਉਹਨਾਂ ਨੂੰ ਪਤਾ ਜਿਹੜੇ ਸੀਗੇ, ਜਿਹੜੀ ਹੋਰ ਟੀਮ, ਕਿਉਂਕਿ ਇੱਕ ਨਹੀਂ ਸੀਗੇ ਹੈ ਨਾ, ਹਾਈ ਕੋਰਟ 'ਚ ਹੋਰ ਵੀ ਨਾਲ ਜੁੜ ਜਾਂਦੇ ਨੇ ਜਿਹੜੇ ਮਤਲਬ ਰਿਗਾਰਡ ਕਰਦੇ ਨੇ ਸਾਡਾ, ਜਾਂ ਨਵੇਂ ਮੁੰਡੇ ਨੇ ਉਹ ਸਾਰੇ ਹੀ ਜਾਂਦੇ ਨੇ ਫਿਰ ਹੈ ਨਾ, ਇੱਕ ਬੈਂਚ ਬਣ ਕੇ ਜਾਂਦੀ ਆ ਜਦੋਂ, ਅਤੇ ਸਾਰਿਆਂ ਨੇ ਸਾਡਾ ਮਤਲਬ ਬੜਾ ਰਿਗਾਰਡ।
ਹੂੰ ਹੂੰ ਹੂੰ
ਪਰ ਹਾਂ ਇਹ ਵੀ ਹੈ ਵੀ ਪੈਸਾ ਪੂਸਾ ਕੋਈ ਨਹੀਂ ਦਿੰਦਾ ਸਾਨੂੰ ਅੱਜ ਤੱਕ ਇਹਨਾਂ ਨੇ ਪੰਜ ਸਾਲ 'ਚ ਕਦੇ ਲਿਆ ਨਹੀਂ, ਘੱਟੋ ਘੱਟ ਵੀ ਪੰਜ ਸੱਤ ਲੱਖ ਰੁਪਈਆ ਤਾਂ ਮੇਰੀ ਜ਼ਮਾਨਤਾਂ ਜ਼ਮਾਨਤ 'ਤੇ ਲੱਗ ਜਾਣਾ ਸੀਗਾ।
ਹੂੰ ਮਤਲਬ ਫ੍ਰੀ ਆਫ ਕਾਸਟ ਤੁਹਾਡੇ ਕੇਸ ਲੜੇ ਜਾਂਦੇ ਨੇ।
ਹਾਂ, ਫਰੀ ਆਫ ਕੋਸਟ, ਹਾਂ ਮੇਰੇ ਮੇਰੇ ਫਰੀ ਆਫ ਕੋਸਟ ਹੀ ਸਾਰੇ ਕੇਸ ਲੜੇ ਗਏ ਨੇ।
ਹੂੰ ਹੂੰ
ਅਸੀਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਆਪਣੇ ਵਕੀਲ ਸਾਹਿਬਾਨ ਦਾ।
ਅੱਛਾ ਨਵਦੀਪ ਜੀ, ਇਹ ਗੱਲ ਕਿਹੜੇ ਜੱਜ ਨੇ ਕਹੀ ਸੀ ਜਦੋਂ ਤੁਹਾਡਾ ਕੇਸ ਪੜ੍ਹ ਰਹੇ ਸੀ ਉਹ, ਜਦੋਂ ਸੁਣਵਾਈ ਹੋ ਰਹੀ ਸੀ ਤੁਹਾਡੇ ਮਾਮਲੇ 'ਚ, ਕਿ ਇਹਦੇ ਉੱਤੇ ਅੱਧ ਤੋਂ ਜ਼ਿਆਦਾ ਪਰਚੇ ਤਾਂ ਝੂਠੇ ਲੱਗਦੇ ਨੇ?
ਹਾਂ, ਉਹਨੇ ਨੇ ਆਪਣਾ ਜਿਹੜੇ ਹਾਈ ਕੋਰਟ ਦੇ ਜੱਜ ਸੀਗੇ ਵੀ ਜਦੋਂ ਉੱਥੇ ਆ ਬਹਿਸ ਚੱਲੀ ਵੀ ਇਹਨਾਂ 'ਤੇ ਐਵੇਂ ਸੋਲਾਂ ਪਰਚੇ ਪਾਏ ਹੋਏ ਨੇ ਜੀ, ਅੰਦਰ ਤੋਂ ਕੱਢ ਕੇ ਪਰਚਾ ਲਾਉਂਦੇ ਨੇ, ਨਵਾਂ ਪਰਚਾ ਲਾਉਂਦੇ ਨੇ।
ਹੂੰ ਹੂੰ
ਅਤੇ ਫਿਰ ਉਹਨਾਂ ਨੇ ਕਿਹਾ ਵੀ ਨਾ ਵੀ ਇੱਕੇ ਤਰੀਕੇ ਦੇ ਕੇਸ ਬਣਾਏ ਹੋਏ ਨੇ, ਇੱਕੋ ਥਾਣੇ 'ਚ ਇੰਨੇ ਪਰਚੇ ਬਣਾ ਤੇ ਵੀ ਐਂ ਲੱਗਦਾ ਵੀ ਜੇ ਸ਼ਾਇਦ ਵੀ ਮੁੰਡੇ ਨੂੰ ਗਲਤ ਫਸਾਇਆ ਗਿਆ, ਝੂਠੇ ਕੇਸਾਂ ਦੇ ਅੰਦਰ ਫਸਾਇਆ ਗਿਆ ਆ।
ਹੂੰ ਹੂੰ
ਤਾਂ ਹੀ ਕਰਕੇ ਇਹਨਾਂ ਨੂੰ ਛੱਡਣਾ ਵੀ ਪਿਆ ਮੈਂ ਰਾਤ ਨੂੰ ਉੱਦਣ ਵੀ ਵੀ ਸਾਡੇ ਤੋਂ ਬਣਦਾ ਤਾਂ ਹੈਗਾ ਨਹੀਂ, ਨਾ ਤਾਂ ਅਸੀਂ ਇਹਨੂੰ ਨਵੇਂ ਕੇਸ 'ਚ ਫ ਫਸਾ ਸਕਦੇ।
ਹੂੰ
ਛੇ ਵਾਲੇ ਤਾਂ ਮੈਨੂੰ ਧਮਕਾਉਂਦੇ ਸੀਗੇ ਜਦੋਂ ਮੈਂ ਆਇਆ ਕਹਿੰਦੇ ਵੀ ਤੂੰ ਇਹਨਾਂ ਅਖਾੜਿਆਂ 'ਚ ਨਹੀਂ ਪੈਣਾ, ਅਸੀਂ ਤੇਰੇ 'ਤੇ ਹਜੇ ਜਿਹੜੇ ਪੈਂਡਿੰਗ ਪਰਚੇ ਤੇ ਉਹ ਪਾਏ ਨਹੀਂ ਹੈਗੇ, ਵੀ ਜੇ ਤੂੰ ਦੁਬਾਰਾ ਇਹਦੇ 'ਚ ਸ਼ਾਮਲ ਹੋਇਆ ਅਸੀਂ ਤੇਰੇ 'ਤੇ ਉਹ ਵੀ ਪਰਚੇ ਪਾਵਾਂਗੇ।
ਹੂੰ ਹੂੰ।
ਮੇਰੇ ਉਰੇ 'ਤੇ ਅੱਜ ਪਾਓ, ਮੇਰੇ ਉਰੇ 'ਤੇ ਕੱਲ੍ਹ ਪਾਓ, ਨਾ ਮੈਂ ਤੁਹਾਡੇ ਤੋਂ ਪਹਿਲਾਂ ਡਰਦਾ ਸੀਗਾ, ਨਾ ਮੈਂ ਤੁਹਾਡੇ ਤੋਂ ਅੱਜ ਡਰਦਾ ਹਾਂ। ਅਤੇ ਇੰਨੀ ਕੁ ਨੌਲੇਜ ਸਾਨੂੰ ਵੀ ਹੈਗੀ ਆ।
ਹੂੰ।
ਹੁਣ ਇਹ ਪੁਰਾਣੇ ਪਰਚਿਆਂ 'ਚ ਮੇਰਾ ਕੁਛ ਵੀ ਕਰ ਸਕਦੇ ਜਾਂ ਕਿੰਨੇ ਵੀ ਪੁਰਾਣੇ ਹੁਣ, ਜਦੋਂ ਮੈਂ ਜੇਲ੍ਹ ਹੀ ਕੱਟ ਕੇ ਆ ਗਿਆ ਅਤੇ ਕੱਲ੍ਹ ਨੂੰ ਵੀ ਜੇ ਪਾਉਣਗੇ ਵੀ ਤਾਂ ਵੀ ਮੈਨੂੰ ਨਾਲ ਦੀ ਨਾਲ ਜ਼ਮਾਨਤ ਮਿਲ ਜਾਣੀ ਆ ਉਹਦੇ 'ਚ ਵੀ।
ਹੂੰ।
ਅਤੇ ਸਾਰੇ ਕੇਸ ਝੂਠੇ ਸੀਗੇ ਹੈ ਨਾ, ਜਿੰਨੇ ਵੀ ਇਹਨਾਂ ਨੇ ਪਾਏ ਨੇ। ਤਾਂ ਹੀ ਇਹਨਾਂ ਨੂੰ ਉਦੋਂ ਤਾਂ ਮੈਨੂੰ ਹੱਥ ਬੰਨ੍ਹ ਕੇ ਕੱਢਦੇ ਸੀਗੇ, ਕਹਿੰਦੇ ਵੀ ਚਲਾ ਜਾ, ਕਹਿੰਦਾ ਦਸ ਵਜੇ ਤਾਂ ਕਿਸੇ ਨੂੰ ਕੱਢਦੇ ਵੀ ਨਹੀਂ ਹੈਗੇ।
ਹੂੰ। ਹੂੰ।
ਮੈਨੂੰ ਕਹਿੰਦੇ ਹਾਂ ਮੇਰੇ ਹਾਂ ਸਾਢੇ ਦਸ ਵਜੇ ਮੈਨੂੰ ਇਹਨਾਂ ਨੇ ਉੱਥੇ ਕੱਢਿਆ।
ਹੂੰ, ਬਿਲਕੁਲ ਤੁਹਾਡੀ ਜ਼ਮਾਨਤ ਬਹੁਤ ਜਦੋਂ ਬਾਹਰ ਆਏ ਹੋ, ਹਾਂ, ਸਾਢੇ ਦਸ ਵਜੇ ਜੇਲ੍ਹ ਤੋਂ ਬਾਹਰ।
ਅੱਠ ਕੁ ਵਜੇ ਤੱਕ ਲਾਸਟ ਪ੍ਰੋਸੈਸ ਹੁੰਦਾ ਜੇਲ੍ਹ 'ਚੋਂ ਬਾਹਰ ਜਾਣ ਦਾ, ਅਤੇ ਜੇ ਕੋਈ ਰਹਿ ਜਾਂਦਾ ਉਹਨੂੰ ਅਗਲੇ ਦਿਨ ਕੱਢ ਦਿੰਦੇ।
ਹੂੰ।
ਵੈਸੇ ਤਾਂ ਸ਼ਾਮ ਦਾ ਪ੍ਰੋਸੈਸ ਹੁੰਦਾ, ਜੇ ਕਈ ਵਾਰ ਕਿਸੇ ਦੀ ਲੇਟ ਜ਼ਮਾਨਤ ਆਉਂਦੀ, ਅੱਠ ਤੋਂ ਲੇਟ ਆਉਂਦੀ ਤਾਂ ਉਹਨੂੰ ਅਗਲੇ ਦਿਨ ਦਿਨ 'ਚ ਕੱਢਦੇ ਨੇ।
ਹੂੰ। ਹੂੰ।
ਪਰ ਮੈਂ ਤਾਂ ਰਾਤ ਨੂੰ ਹੀ ਡੀ ਐਸ ਪੀ ਉੱਥੇ ਬੈਠਿਆ, ਸਾਰੇ ਅਫਸਰ ਸਾਈ ਇਹਨਾਂ ਦੀ ਉੱਥੇ ਬੈਠੀ।
ਤੁਹਾਡੇ ਦੂਜੇ ਸਾਥੀ ਵੀ ਨਾਲ ਰਿਹਾ ਹੋਏ ਸੀ ਤੁਹਾਡੇ ਦੋਨੋਂ?
ਨਹੀਂ, ਮੇਰੇ ਉਹ ਪਹਿਲਾਂ ਦਾ ਇੱਕ ਮਹੀਨਾ ਪਹਿਲਾਂ ਹੋ ਗਏ ਸੀ ਮੁੰਡਾ ਜਿਹੜਾ ਗੁਰਕੀਰਤ ਸੀਗਾ।
ਅੱਛਾ, ਉਹਨਾਂ ਦੀ ਰਿਹਾਈ ਤੁਹਾਡੇ ਤੋਂ ਪਹਿਲਾਂ ਹੋ ਗਈ ਸੀ।
ਹਾਂ,
ਆਸ਼ੀਸ਼ ਦੀ?
ਜਿਹੜਾ ਉਹ ਖਟਕੜ ਵਾਲਾ ਮੁੰਡਾ ਸੀ, ਹਾਂ ਉਹਨਾਂ ਦੀ ਸਾਰਿਆਂ ਦੀ ਇੱਕ ਮਹੀਨਾ ਪਹਿਲਾਂ ਹੀ ਹੋ ਗਈ ਸੀਗੀ।
ਹੂੰ, ਠੀਕ ਹੈ। ਅ, ਅੱਛਾ ਨਵਦੀਪ, ਮਾਪਿਆਂ ਦਾ ਇਕਲੌਤਾ ਪੁੱਤ ਦੁੱਧ ਮੱਖਣਾ ਨਾਲ ਪਲਿਆ, ਮਾਂ ਆਪਣੇ ਬੱਚੇ ਨੂੰ ਬਹੁਤ ਲਾਡ ਲਡਾਉਂਦੀ ਹੈ, ਭਾਵੇਂ ਪੁੱਤ ਕਿੰਨਾ ਵੀ ਵੱਡਾ ਹੋ ਜੇ, ਮਾਂ ਦੀ ਅੱਖਾਂ ਦਾ ਤਾਰਾ ਰਹਿੰਦਾ।
ਹਾਂਜੀ
ਪਰ ਜਦੋਂ ਜੇਲ੍ਹ ਜਾਂਦੇ ਹੋ, ਜੇਲ੍ਹ ਜਾ ਕੇ ਮਾਂ ਦੀ ਯਾਦ ਕਿੰਨੀ ਕੁ ਆਈ?
ਹਾਂਜੀ ਹਾਂ, ਮਾਂ ਦੀ ਯਾਦ ਹੁੰਦੀ ਹੈ ਨਾ, ਪਿਆਰ ਹੁੰਦਾ ਹੈ ਨਾ, ਸਾਰੀ ਉਮਰ ਪਿਆਰ ਨਾਲ ਰੱਖੇ ਹੋਏ ਹੈ ਨਾ, ਕਿਉਂ ਕਦੇ ਗਲਾਸ ਵੀ ਠਾ ਕੇ ਨਹੀਂ ਅੱਜ ਤੱਕ ਹੈ ਨਾ ਵੀ ਇੱਧਰ ਤੋਂ ਉੱਧਰ ਰੱਖਿਆ ਹੈ ਨਾ, ਸਭ ਹਾਂ ਸਭ ਕੁਝ ਦਿੰਦੀ ਹੈ ਹੈ ਨਾ, ਯਾਦ ਵੀ ਆਉਂਦੀ ਹੈ ਨਾ।
ਹੂੰ। ਬਿਲਕੁਲ, ਗਰਮ-ਗਰਮ ਰੋਟੀ ਮਾਂ ਦਿੰਦੀ ਹੈ ਲਿਆ ਕੇ। ਹੂੰ।
ਪਰ ਸੰਘਰਸ਼ਾਂ ਦੇ ਰਾਹ ਨੇ ਅਤੇ ਇਤਿਹਾਸ ਪੜ੍ਹੇ ਹੋਏ ਨੇ ਆਪਾਂ ਨੇ ਆਪਣੇ ਹੈ ਨਾ, ਉਹ ਜਜ਼ਬੇ ਨੇ ਜਿਹੜੇ ਆਪਣੇ ਗੁਰੂਆਂ ਤੋਂ ਮਿਲੇ ਹੋਏ ਨੇ, ਅਤੇ ਉਹ ਚੀਜ਼ਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਨਾ, ਫਿਰ ਠੀਕ ਆ ਪਰਿਵਾਰ ਅਸੀਂ ਮੰਨਦੇ ਹਾਂ ਪਰਿਵਾਰ ਹੈਗੇ ਨੇ ਹੈ ਨਾ, ਪਰ ਸਾਡਾ ਸਮਾਜ ਵੀ ਕੋਈ ਚੀਜ਼ ਆ ਹੈ ਨਾ, ਕੌਮ ਵੀ ਸਾਡੀ ਕੋਈ ਚੀਜ਼ ਆ, ਸਾਡਾ ਕਿੱਤਾ ਵੀ ਕੋਈ ਚੀਜ਼ ਹੈ ਨਾ, ਅਤੇ ਇਹਦੇ ਪਿੱਛੇ ਵੀ ਜਿਹੜੇ ਸਾਡੇ ਫਰਜ਼ ਨੇ ਨਾ ਉਹ ਵੀ ਪੂਰੇ ਕਰਨੇ ਪੈਂਦੇ ਨੇ।
ਹੂੰ। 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 ਬਿਲਕੁਲ।
ਮਾਤਾ ਡੋਲ ਜਾਂਦੀ ਸੀ ਥੋੜ੍ਹੀ ਜਿਹੀ, ਅਤੇ ਪਰ ਬਾਪੂ ਚੜ੍ਹਦੀ ਕਲਾ ਵਾਲੇ ਨੇ।
ਹੂੰ।
ਅਤੇ ਹੁਣ ਤਾਂ ਮੈਨੂੰ ਕਿਹਾ ਵੀ ਦੇਖੋ ਦਾਤੇ ਨੇ ਹੈ ਨਾ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਦੋਨਾਂ ਨੂੰ, ਮਾਤਾ ਨੂੰ ਵੀ ਬਖਸ਼ੀ ਨਾ, ਬਾਪੂ ਨੂੰ ਵੀ ਬਖਸ਼ੀ, ਵੀ ਤੁਸੀਂ ਚੜ੍ਹਦੀ ਕਲਾ 'ਚ ਰਹੋ, ਕਰਨ ਕਾਰਨ ਵਾਲਾ ਵਾਹਿਗੁਰੂ ਆ।
ਹੂੰ। ਹੂੰ।
ਮੈਂ ਕਿਹਾ ਹੈ ਨਾ ਵੀ ਮਿਹਨਤਾਂ ਕਰਨੀ ਨਹੀਂ ਕਿਸੇ ਦੀ, ਬੇਨਤੀ ਕਰ ਲਿਆ ਕਰੋ ਸੰਗਤ ਅੱਗੇ ਜਦੋਂ ਵੀ ਅੰਦੋਲਨ 'ਚ ਜਾਂਦੇ ਵੀ ਮੁੰਡੇ ਨੂੰ ਬਾਹਰ ਕਢਾਉਣਾ ਚਾਹੀਦਾ, ਵੀ ਸੰਘਰਸ਼ਾਂ ਦੇ ਰਾਹ 'ਚ ਅੰਦਰ ਗਏ ਹੋਏ ਨੇ ਅਤੇ ਵਾਹਿਗੁਰੂ ਨੇ ਮਿਹਰ ਕਰੀ ਆ ਅਤੇ ਬਾਹਰ ਆ ਗਏ ਹੈ ਨਾ।
ਹੂੰ। ਹੂੰ।
ਅਤੇ ਠੀਕ ਹੈ, ਉਹ ਵੀ ਸੰਘਰਸ਼ਾਂ ਦੇ ਰਾਹ ਨੇ ਹੈ ਨਾ, ਅੱਜ ਆ ਕੇ ਦੁਬਾਰੇ ਘਰੇ ਵਾਪਸੀ ਸੰਗਤ ਕਰਕੇ ਆਏ ਆ, ਪਰ ਸੰਗਤ ਦੀ ਦੇਣ ਨਹੀਂ ਕਦੇ ਦੇ ਸਕਦੇ ਵੀ ਡੇਢ ਦੋ ਸਾਲ ਘੱਟੋ ਘੱਟ ਲੱਗ ਜਾਣਾ ਸੀ ਅਤੇ ਚਾਰ ਮਹੀਨੇ 'ਚ ਸੰਗਤ ਨੇ ਬਾਹਰ ਕਢਾ ਲਿਆ ਇੰਨੇ ਵੱਡੇ ਵੱਡੇ ਕੇਸਾਂ 'ਚੋਂ, ਸੰਗਤ ਕਰਕੇ ਹੀ ਹੈ ਸਭ ਕੁਛ।
ਹੂੰ। ਬਿਲਕੁਲ, ਹੂੰ। ਹੂੰ, ਜੇਲ੍ਹ 'ਚ ਸਮਾਂ ਕਿਵੇਂ ਬੀਤਿਆ? ਕਿੱਥੇ ਰਹਿੰਦੇ ਸੀਗੇ? ਕਿਹੜੀ ਬੈਰਕ 'ਚ ਰਹਿੰਦੇ ਸੀਗੇ? ਕਿੰਨੇ ਕੈਦੀ ਤੁਹਾਡੇ ਨਾਲ ਸੀ?
ਮੇਰੇ ਨਾਲ ਪੰਜਾਹ ਮੁੰਡੇ ਹੋਰ ਸੀਗੇ, ਸਾਡਾ ਜਿਹੜਾ ਬਲੋਕ ਸੀਗਾ ਉਹ ਤਿੰਨ ਸੌ ਮੁੰਡੇ ਸੀ ਅਸੀਂ, ਜਿਹੜੇ ਮਤਲਬ ਤਿੰਨ ਸੌ ਮੁੰਡੇ ਨੂੰ ਖੋਲ੍ਹਿਆ ਜਾਂਦਾ ਸੀਗਾ ਬਾਰਾਂ ਤੋਂ ਤਿੰਨ, ਅਤੇ ਸਵੇਰੇ ਸੱਤ ਤੋਂ ਬਾਰਾਂ, ਛੇ ਸਾਢੇ ਛੇ ਸੱਤ ਵਜੇ ਜਾਂਦੇ ਸੀ ਖੋਲ੍ਹਦੇ ਹੋਏ, ਅਤੇ ਪੰਜ ਘੰਟੇ ਸਵੇਰੇ ਖੋਲ੍ਹਦੇ ਸੀ, ਤਿੰਨ ਘੰਟੇ ਦੁਪਹਿਰ ਨੂੰ, ਤਿੰਨ ਹਾਂ ਤਿੰਨ ਘੰਟੇ ਦੁਪਹਿਰ ਨੂੰ ਬੰਦ ਕਰਦੇ ਸੀਗੇ, ਅਤੇ ਸ਼ਾਮ ਨੂੰ ਵੀ ਤਿੰਨ ਤੋਂ ਲੈ ਕੇ ਚਾਰ, ਚਾਰ ਘੰਟੇ ਸ਼ਾਮ ਨੂੰ ਖੋਲ੍ਹਦੇ ਸੀ, ਪੰਜ ਘੰਟੇ ਸਵੇਰੇ ਖੋਲ੍ਹ, ਨੌ ਘੰਟੇ ਖੁੱਲ੍ਹੇ ਰਹਿੰਦੇ ਸੀਗੇ ਅਸੀਂ, ਫਿਰ ਬਾਕੀ ਇਸ ਟਾਈਮ ਬੈਰਕ 'ਚ ਬੰਦ ਰਹਿੰਦੇ ਸੀਗੇ।
ਹੂੰ। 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 ਹੂੰ।
ਅਤੇ ਪੰਜਾਹ ਮੁੰਡੇ ਸੀਗੇ ਅਤੇ ਪੰਜ ਟਾਈਮ ਪੰਜ ਰੋਟੀਆਂ ਸਵੇਰੇ ਖਾਣੀਆਂ ਨੇ, ਪੰਜ ਰੋਟੀਆਂ ਸ਼ਾਮ ਨੂੰ ਆਉਂਦੀ।
ਹੂੰ।
ਦਾਲ ਸਬਜ਼ੀ ਤੁਹਾਨੂੰ ਪਤਾ ਹੀ ਹੈ ਜੇਲ੍ਹ 'ਚ ਕਿਵੇਂ ਦੀ ਆਉਂਦੀ ਹੈ, ਵੀ ਇੰਨੇ ਸੋਲਾਂ ਸੌ ਬੰਦੇ ਦੀ ਰੋਟੀ ਬਣਦੀ ਹੈ ਇੱਕੇ ਜਗ੍ਹਾ, ਅਤੇ ਉਹਨੂੰ ਦਾਲ ਤੜਕਾ ਲਾਉਣਾ, ਕੋਲੇ ਕੂਲਿਆਂ 'ਚ ਭੱਠੀਆਂ ਭੁੱਠੀਆਂ ਬਾਲ ਕੇ ਸਾਰਾ ਮਤਲਬ ਇੱਕ ਲਾ ਲਓ ਵੀ ਪੋਜ਼ੀਟਿਵ ਵੇ ਨਾਲ ਦੇਖਣ ਦੀ ਗੱਲ ਹੈ ਨਾ।
ਹੂੰ। ਬਿਲਕੁਲ, ਹੂੰ।
ਕੋਈ ਬੰਦਾ ਉੱਥੇ ਦੁਖੀ ਹੋ ਕੇ ਰਹਿ ਸਕਦਾ, ਕੋਈ ਕਿਸੇ ਤਰੀਕੇ ਨਾਲ ਇਸ ਗੱਲ ਨੂੰ ਸਮਝਦਾ ਆ। ਅਸੀਂ ਇਹ ਸੋਚਦੇ ਸੀਗੇ ਵੀ ਹਾਂ ਸ਼ਾਇਦ ਬਾਬੇ ਨਾਨਕ ਨੇ ਡਿਊਟੀ ਲਾਈ ਹੋਈ ਹੈ, ਹੈ ਨਾ, ਆਪਣੇ ਸੱਚ ਹੱਕ ਪਿੱਛੇ ਲੜਨ ਦੀ, ਤੇ ਉਸੇ ਤਰੀਕੇ ਨਾਲ ਸਮਝਦੇ ਸੀਗੇ, ਇਤਿਹਾਸ ਪੜ੍ਹਦੇ ਸੀ, ਬਾਬੇ ਨਾਨਕ ਬਾਰੇ ਪੜ੍ਹਦੇ ਸੀ, ਜਾਂ ਫਿਰ ਜਿਵੇਂ ਬਾਬਾ ਜੀ ਮਿਲ ਗਏ ਸੀ ਨਰਾਇਣ ਜੀ, ਜਿਨ੍ਹਾਂ ਨੇ ਸਿੰਘੂ ਬਾਰਡਰ 'ਤੇ ਉਹ ਬੰਨ੍ਹ ਕੇ ਟੰਗਤਾ ਸੀਗਾ ਜਦੋਂ ਬੇਅਦਬੀ ਕਰੀ ਸੀ ਉਹਨੇ, ਹੈ ਨਾ, ਉਹ ਬਾਬਾ ਜੀ ਨੇ ਸੰਥਿਆ ਦਿੱਤੀ ਬਾਣੀ ਦੇ ਲੜਨ ਲੱਗੇ। ਹਾਂ, ਉਹ ਜੇਲ੍ਹ 'ਚ ਸੀਗਾ, ਉਹ ਸੋਨੀਪਤ ਜੇਲ੍ਹ 'ਚ।
ਉਹ ਮਰਡਰ ਕੇਸ ਦੇ ਵਿੱਚ।
ਹਾਂ, ਉਹ ਮਰਡਰ ਕੇਸ ਲੱਗਿਆ ਹੋਇਆ ਉਹਨਾਂ ਤੇ। ਉਹ ਉਹ ਹੈਗੇ ਤਾਂ ਸੋਨੀਪਤ ਜੇਲ੍ਹ 'ਚ ਸੀਗੇ, ਪਰ ਉਹਨਾਂ ਦਾ ਚਲਾਨ ਕੱਟ ਗਿਆ ਸੀਗਾ, ਉਹ ਅੰਬਾਲੇ ਦੀ ਜੇਲ੍ਹ 'ਚ ਆ ਗਏ ਸੀਗੇ ਕਿਉਂਕਿ ਉਹਨਾਂ ਦੀ ਕਿਡਨੀ ਦਾ ਆਪਰੇਸ਼ਨ ਹੋਇਆ ਸੀਗਾ ਤੇ ਫਿਰ ਪੀਜੀਆਈ ਨੇੜੇ ਪੈਂਦਾ ਸੀਗਾ, ਤਾਂ ਉਹਨਾਂ ਨੂੰ ਇੱਥੇ ਉਹ ਹਾਂ ਸ਼ਿਫਟ ਕੀਤਾ ਹੋਇਆ ਸੀਗਾ, ਤੇ ਆਪਰੇਸ਼ਨ ਤੋਂ ਬਾਅਦ ਉਹ ਚਲੇ ਗਏ ਸੀ ਫਿਰ ਉੱਥੇ, ਪਰ ਉਹ ਸਾਨੂੰ ਬਹੁਤ ਨੇੜੇ ਲਾ ਕੇ ਗਏ। ਤੇ ਕਹਿਣਾ ਚਾਹੁੰਦੇ ਹਾਂ ਜਥੇਬੰਦੀਆਂ ਨੂੰ, ਹੈ ਨਾ, ਬਾਬਾ ਜੀ ਦਾ ਵੀ ਧਿਆਨ ਰੱਖਣਾ ਚਾਹੀਦਾ, ਕੌਮ ਦੇ ਕੰਮ ਨੂੰ ਅੰਦਰ ਗਏ ਹੋਏ ਨੇ ਤੇ ਸਾਰ ਲੈਣੀ ਚਾਹੀਦੀ ਜਦੋਂ ਕੌਮ ਦੇ ਯੋਧੇ ਅੰਦਰ ਬੇਅਦਬੀ ਪਿੱਛੇ ਅੰਦਰ ਜਾਂਦੇ, ਉਹਨਾਂ ਦੀ ਵੀ ਸਾਰ ਲੈਣੀ ਚਾਹੀਦੀ ਹੈ, ਬਹੁਤ ਘੱਟ ਸਾਰ ਲਿੱਤੀ ਜਾਂਦੀ ਹੈ ਉਹਨਾਂ ਦੀ। ਤੇ ਤੇ ਫਿਰ ਉਹਨਾਂ ਨੇ ਫਿਰ ਬਾਣੀ ਦੇ ਨੇੜੇ ਲੈ, ਫਿਰ ਹੋਰ ਇਤਿਹਾਸ ਪੜ੍ਹਿਆ ਆਪਣਾ ਵੀ ਇੱਕ ਯਾਰ ਵੀ ਸਿੱਖ ਕੇ ਜਾਈਏ, ਹੈ ਨਾ। ਅਸੀਂ ਤਾਂ ਇਹ ਸੋਚਦੇ ਵੀ ਜਿੰਨਾ ਵੀ ਇੱਥੋਂ ਪੜ੍ਹ ਕੇ ਜਾਵਾਂਗੇ ਕੱਲ੍ਹ ਨੂੰ ਕੌਮ ਦੇ ਕੰਮ ਆਊਗਾ, ਦੋ ਬਾਤਾਂ ਕਰਾਂਗੇ ਇੰਟਰਵਿਊ 'ਚ ਕਿਸੇ ਨਾਲ, ਹੈ ਨਾ, ਵੀ ਕਿਸੇ ਦੇ ਪੱਲੇ ਪੈਣਗੀਆਂ।
ਕਿਤਾਬਾਂ ਕਿੱਥੋਂ ਲੈਂਦੇ ਸੀ ਫਿਰ?
ਲਾਇਬ੍ਰੇਰੀ 'ਚੋਂ ਲੈਂਦੇ ਸੀਗੇ। ਲਾਇਬ੍ਰੇਰੀ 'ਚ ਨਾ ਤਿੰਨ ਅਲਮਾਰੀਆਂ ਸੀਗੀਆਂ ਜਿਹੜੀਆਂ ਪੰਜਾਬੀ ਲੈਂਗੁਏਜ 'ਚ ਮਤਲਬ ਕਿਤਾਬਾਂ, ਇੰਨੀਆਂ ਕਿਤਾਬਾਂ ਸੀਗੀਆਂ ਉੱਥੇ, ਹੈ ਨਾ, ਉੱਥੇ ਸਾਰੀਆਂ ਕਿਤਾਬਾਂ ਸੀਗੀਆਂ। ਉੱਥੇ ਮਹਾਰਾਜਾ ਰਣਜੀਤ ਸਿੰਘ ਬਾਰੇ ਵੀ ਪੜ੍ਹਿਆ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਵੀ ਪੜ੍ਹਿਆ ਅਲੱਗ ਤੋਂ, ਅੱਛਾ ਜੀ, ਹਰੀ ਸਿੰਘ ਨਲੂਏ ਬਾਰੇ, ਸਭ ਦੁਨੀਆ ਦੇ ਸਭ ਤੋਂ ਵੱਡੇ ਜਰਨੈਲ ਬਾਰੇ, ਭਾਈ ਵਿਜੇ ਸਿੰਘ ਬਾਰੇ, ਬਚਿੱਤਰ ਸਿੰਘ ਬਾਰੇ, ਅਕਾਲੀ ਫੂਲਾ ਸਿੰਘ ਬਾਰੇ ਪੜ੍ਹਿਆ, ਦਸਵਾਂ ਗੁਰੂਆਂ ਬਾਰੇ ਪੜ੍ਹਿਆ, ਕਿਹਦੀ ਕਿਹਦੀ ਕਿਹਨਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਕਿਹਨੀ ਕਿਹਨਾਂ ਦੀ ਬਾਣੀ ਦਰਜ ਆ ਉਹਨਾਂ ਬਾਰੇ ਪੜ੍ਹਿਆ, ਕਿਹੜੀ ਕਿਹੜੀ ਪੰਕਤੀਆਂ ਦਰਜ ਨੇ ਉਹਨਾਂ ਬਾਰੇ ਪੜ੍ਹਿਆ, ਅਤੇ ਕਿਹੜੇ ਕਿਹੜੇ ਸਾਹਿਬਾਨਾਂ ਦੀ ਬਾਣੀ ਦਰਜ ਆ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ, ਕਿਹੜੀ ਬਾਣੀ ਕਿਹਨੇ ਲਿਖੀ ਹੋਈ ਹੈ, ਹੈ ਨਾ। ਜਿਵੇਂ ਪੰਜਾਬੀ ਲੈਂਗੁਏਜ 'ਚ ਅਕਸਰ ਹੁੰਦੇ ਨੇ ਵੀ ਇੱਕ ਨੂੰ ਕਿਵੇਂ ਲਿਖਦੇ ਆ, ਦੋ ਨੂੰ ਕਿਵੇਂ ਲਿਖਦੇ ਆ, ਸਾਰੀਆਂ ਚੀਜ਼ਾਂ ਅੰਦਰ ਸਿੱਖੀਆਂ, ਹੈ ਨਾ। ਵੀ ਜਦੋਂ ਅਸੀਂ ਹੁਕਮਨਾਮਾ ਪੜ੍ਹਦੇ ਹਾਂ ਉੱਥੇ ਅੰਦਰ ਲਿਖਿਆ ਹੁੰਦਾ ਵੀ ਹੈ ਨਾ ਕਿਹੜੇ ਗੁਰੂ ਦੀ ਗੁਰੂ ਦੇ ਹੁਕਮਨਾਮਾ ਹੈ ਨਾ, ਉਹ ਸਾਰੀਆਂ ਚੀਜ਼ਾਂ ਸਿੱਖੀਆਂ ਨੇ ਅੰਦਰ, ਹੈ ਨਾ। ਪਹਿਲਾਂ ਇਹਨਾਂ ਨਹੀਂ ਪਤਾ ਸੀਗਾ, ਸਾਰਾ ਜੇਲ੍ਹ ਦੇ ਅੰਦਰ ਸਿੱਖ ਕੇ ਆਏ ਹਾਂ ਅਤੇ ਕਿਰਪਾ ਹੋਈ ਆ। ਅਤੇ ਇਤਿਹਾਸ ਪੜ੍ਹਿਆ, ਸਾਰਾ ਇਤਿਹਾਸ ਪੜ੍ਹਿਆ ਬਾਬੇ ਨਾਨਕ ਤੋਂ ਲੈ ਕੇ ਮਹਾਰਾਜਾ ਦਲੀਪ ਸਿੰਘ ਤੱਕ, ਹੈ ਨਾ, ਜਦੋਂ ਤੱਕ ਅੰਗਰੇਜ਼ ਨਹੀਂ ਆਏ, ਰਾਜ ਨਹੀਂ ਸਾਡਾ ਖੋਇਆ ਗਿਆ ਸਾਡੇ ਤੋਂ, ਸਾਰਾ ਲੱਖੀ ਜੰਗਲ ਬਾਰੇ, ਠੀਕ ਆ, ਮੱਸੇ ਰੰਗੜ ਬਾਰੇ ਕਿਵੇਂ ਕਿਵੇਂ ਇਹਨਾਂ ਨੇ ਮਤਲਬ ਬੇਅਦਬੀਆਂ ਕੀਤੀਆਂ, ਅੰਮ੍ਰਿਤਸਰ ਦੀ ਦਰਬਾਰ ਸਾਹਿਬ ਦੀ ਕਿਵੇਂ ਕਿਵੇਂ ਉਹਨਾਂ ਨੇ ਸਰੋਵਰ ਨੂੰ ਬੰਦ ਕੀਤਾ, ਕਿਵੇਂ ਮੱਸੇ ਰੰਗੜ ਦਾ ਫਿਰ ਸਿਰ ਵੱਢ ਕੇ ਲਿਆਏ, ਅਤੇ ਸਾਰੇ ਇਤਿਹਾਸ ਪੜ੍ਹ ਕੇ ਆਏ ਅੰਦਰ, ਅਤੇ ਇੰਨਾ ਜਜ਼ਬਾ ਮਿਲਦਾ ਸੀਗਾ ਵੀ ਇੱਕ ਪੋਜ਼ੀਟਿਵ ਇਹ ਸੀਗਾ ਵੀ ਇੱਕ ਪੋਜ਼ੀਟਿਵ ਪਾਸੇ ਤੁਰ ਗਏ।
ਮਤਲਬ ਜੇਲ੍ਹ 'ਚ ਰਹਿ ਕੇ ਵੀ ਤੁਹਾਨੂੰ ਇਹ ਫੀਲ ਨਹੀਂ ਹੁੰਦਾ ਸੀ ਨੈਗੇਟਿਵਿਟੀ ਅੰਦਰ ਨਹੀਂ ਆਉਂਦੀ ਸੀ, ਪੋਜ਼ੀਟਿਵ ਹੀ ਰਹੇ ਹੋ।
ਨਾ, ਨੈਗੇਟਿਵਿਟੀ ਨਹੀਂ, ਹਾਂ ਫਿਰ ਵੀ ਹੋ ਗਿਆ, ਹੁਕਮ 'ਚ ਰਹਿਣਾ ਸਿੱਖ ਲਿਆ ਨਾ ਬਾਣੀ ਕਰਕੇ, ਹੁਕਮ ਪੜ੍ਹਨਾ, ਜਦੋਂ ਹੁਕਮ ਅਸੀਂ ਜਪਜੀ ਸਾਹਿਬ ਦੀ ਸੰਥਿਆ ਲੈਂਦੇ ਹਾਂ, ਹੈ ਨਾ, ਹੁਣ ਜਪਜੀ ਸਾਹਿਬ ਜਿੰਨੀ ਵੱਡੀ ਬਾਣੀ ਹੋ ਹੀ ਨਹੀਂ ਸਕਦੀ ਕੋਈ ਵੀ, ਉਸ ਜਪਜੀ ਸਾਹਿਬ ਹੀ ਸਿਖਾਉਂਦਾ ਹੈ ਨਾ ਸਾਨੂੰ, ਹੈ ਨਾ, ਵੀ ਹੁਕਮ 'ਚ ਰਹਿਣਾ ਕਿਵੇਂ ਹੈ ਨਾ, ਪ੍ਰਕਿ ਪ੍ਰਕਿਰਤੀ ਕੀ ਚੀਜ਼ ਹੈ, ਕਿਵੇਂ ਇੱਕ ਸੱਚਾ ਮਨੁੱਖ ਬਣਿਆ ਜਾਂਦਾ, ਕਿਵੇਂ ਆਪਣੇ ਹੱਕ ਸੱਚ ਪਿੱਛੇ ਲੜਨਾ ਹੈ ਨਾ, ਅਤੇ ਕਿਵੇਂ ਵਿਚਰਨਾ ਇਸ ਸਮਾਜ ਦੇ ਅੰਦਰ, ਕਿਉਂ ਤੁਸੀਂ ਇਸ ਧਰਤੀ ਦੇ ਉੱਤੇ ਆਏ ਹੋ, ਤੁਸੀਂ ਸੱਚਖੰਡ ਵਾ- ਵਾਸਤੇ ਆਏ ਹੋ, ਹੈ ਨਾ, ਉੱਥੇ ਜਾਣ ਵਾਸਤੇ ਨਹੀਂ ਭ ਭਟਕ ਕੇ ਜਾਓਗੇ ਨਾ, ਫਿਰ ਦੂਜੀ ਜੂਨ 'ਚ ਆਓਗੇ ਨਾ। ਅਤੇ ਸਭ ਕੁਝ ਬਾਣੀ ਤਾਂ ਸਿਖਾਉਂਦੀ ਹੈ ਬੰਦੇ ਨੂੰ, ਹੈ ਨਾ। ਅਤੇ ਜਦੋਂ ਬਾਣੀ ਨੂੰ ਇੱਕ ਤਾਂ ਹੋ ਗਿਆ ਪੜ੍ਹਨਾ, ਹੈ ਨਾ, ਇੱਕ ਉਸ ਚੀਜ਼ ਨੂੰ ਸਮਝਣਾ, ਹੈ ਨਾ, ਅਤੇ ਅਸੀਂ ਸਮਝਿਆ, ਹੈ ਨਾ, ਉਹਦੇ ਬਾਰੇ ਪੜ੍ਹਿਆ ਸਭ ਕੁਝ, ਅਤੇ ਸਭ ਚੀਜ਼ਾਂ ਅੰਦਰੋਂ ਮਿਲੀਆਂ ਅਤੇ ਇੰਨੀ ਮੋਟੀਵੇਸ਼ਨ ਮਿਲਦੀ ਸੀ।
ਹੂੰ। ਹੂੰ।
ਕਈ ਵਾਰ ਜਿਵੇਂ ਹੁੰਦਾ ਸੀ ਤਰੀਕ ਲੱਗ ਗਈ, ਬੰਦਾ ਡੋਲ ਜਾਂਦਾ ਹੈ ਨਾ ਥੋੜ੍ਹਾ ਜਿਹਾ ਨਾ, ਪਰ ਜਦੋਂ ਫਿਰ ਵਾਹਿਗੁਰੂ ਵਾਹਿਗੁਰੂ ਕਰਦੇ ਸੀਗੇ, ਹੈ ਨਾ ਵੀ, ਅਤੇ ਵਾਹਿਗੁਰੂ ਵਾਹਿਗੁਰੂ ਵੀ ਵਾਹਿਗੁਰੂ ਵਾਹਿਗੁਰੂ ਕਰੇ ਜੇ ਉਹਨੂੰ ਆਵਾਜ਼ਾਂ ਮਾਰੀ ਜੇ ਉਹਨੇ ਅੰਗ ਸੰਗ ਆਪੇ ਹੋ ਜਾਣ, ਅਤੇ ਅੰਗ ਸੰਗ ਰਹੇ ਬਾਬਾ ਜੀ, ਹਮੇਸ਼ਾ ਹੀ ਅੰਗ ਸੰਗ ਰਹੇ ਅਤੇ ਅੰਗ ਸੰਗ ਹੋ ਕੇ ਬਾਹਰ ਕਢਾਇਆ ਬਾਬਾ ਜੀ।
ਹੂੰ। ਹੂੰ। ਰੂਟੀਨ ਕੀ ਰਹਿੰਦਾ ਸੀ ਜੇਲ੍ਹ 'ਚ, ਕਿੰਨੇ ਵਜੇ ਉੱਠਦੇ ਸੀਗੇ?
ਜੇਲ੍ਹ 'ਚ ਜਿਵੇਂ ਸੱਤ ਤੋਂ ਸਾਢੇ ਸੱਤ ਵਜੇ ਉੱਠ ਜਾਣਾ, ਫਿਰ ਆਪਣੀ ਐਕਸਰਸਾਈਜ਼ ਕਰਨੀ।
ਹੂੰ।
ਐਕਸਰਸਾਈਜ਼ ਰੋਜ਼ ਹੀ ਕਰਦੇ ਸੀ ਉੱਥੇ, ਡੰਬਲ ਡੁੰਬਲ ਮੁੰਡਿਆਂ ਨੇ ਇੱਟਾਂ ਊਟਾਂ ਦੇ ਬਣਾਏ ਹੋਏ ਨੇ ਉੱਥੇ, ਅਤੇ ਐਕਸਰਸਾਈਜ਼ ਕਰਦੇ ਸੀਗੇ।
ਹੂੰ।
ਉਹ ਤੋਂ ਬਾਅਦ ਆਪਣਾ ਨਹਾਉਣਾ ਧੋਣਾ, ਫਿਰ ਚਾਹ ਬਣਦੀ ਸੀਗੀ ਸਵੇਰੇ।
ਹੂੰ।
ਚਾਹ ਵੈਸੇ ਆਉਂਦੀ ਸੀਗੀ ਪਰ ਜਮਾਂ ਪਾਣੀ ਵਰਗੀ ਆਉਂਦੀ ਸੀਗੀ, ਹੈ ਨਾ। ਫਿਰ ਥੋੜ੍ਹਾ ਦੁੱਧ ਵੀ ਦਿੰਦੇ ਸੀਗੇ, ਅੱਧੀ ਅੱਧੀ ਥੈਲੀ ਦੁੱਧ ਦੀ ਹੁੰਦੀ ਸੀ, ਹੈ ਨਾ, ਉਹਦੀ ਚਾਹ ਬਣਾਉਣੀ, ਉਹਨੂੰ ਦੁਬਾਰਾ ਉਹ 'ਚ ਦੁੱਧ ਪਾ ਕੇ ਅਤੇ ਚਾਹ ਪੀ ਕੇ ਫਿਰ ਆਪਣਾ ਗੁਰਦੁਆਰਾ ਸਾਹਿਬ ਜਾਣਾ, ਉੱਥੇ ਸੇਵਾ ਕਰਨੀ, ਹੈ ਨਾ।
ਅੱਛਾ। ਹੂੰ। ਹੂੰ।
ਸਾਰੇ ਗੁਰਦੁਆਰੇ ਦੀ ਸਾਫ਼ ਸਫਾਈ ਹੁੰਦੀ ਸੀ ਹਰ ਰੋਜ਼, ਉੱਥੇ ਬਹੁਤ ਮਤਲਬ ਧਿਆਨ ਰੱਖਿਆ ਜਾਂਦਾ।
ਹੂੰ।
ਸਾਰੇ ਮੈਟ ਉੱਥੇ ਸਾਫ਼ ਕੀਤੇ ਜਾਂਦੇ ਨੇ, ਪਾਲਕੀ ਸਾਹਿਬ ਦੀ ਸੇਵਾ ਕੀਤੀ ਜਾਂਦੀ ਹੈ ਹਰ ਰੋਜ਼, ਚਾਦਰਾਂ ਚੁੱਦਰਾਂ ਹਰ ਰੋਜ਼ ਚੇਂਜ ਕੀਤੀਆਂ ਜਾਂਦੀਆਂ ਨੇ ਅਤੇ ਬਹੁਤ ਸਾਂਭ ਸੰਭਾਲ ਨਾਲ।
ਹੂੰ।
ਫਿਰ ਉਹਦੇ ਨੇੜੇ ਤੇੜੇ ਪਾਰਕ ਆ, ਉਹਦੀ ਸੇਵਾ ਕਰਨੀ, ਉੱਥੇ ਜਿੱਥੇ ਫੁੱਲ ਬੂਟੇ ਕੋਈ ਮੁਰਝਾ ਗਿਆ ਉਹਨੂੰ ਚੇਂਜ ਕਰਨਾ, ਸਾਰੀ ਸੰਗਤ ਹੀ ਕਰਦੀ ਹੈ ਉੱਥੇ, ਹੈ ਨਾ, ਸੇਵਾ ਕਰਦੀ ਹੈ।
ਹੂੰ।
ਅਤੇ ਆਪਣਾ ਗੁਰੂ ਪਰਬ ਮਨਾਇਆ ਸੀਗਾ ਦਸ ਜੂਨ ਨੂੰ ਉੱਥੇ, ਅਤੇ ਸਾਰੀ ਸੰਗਤ ਨੂੰ ਸੋਲਾਂ ਤੋਂ ਸੋਲਾਂ ਸੌ ਬੰਦਿਆਂ ਨੂੰ, ਹੈ ਨਾ, ਮਿੱਠਾ ਛਬੀਲ ਲੱਗੀ ਸੀ ਪਾਣੀ ਦੀ, ਅਤੇ ਸਾਰੀ ਜੇਲ੍ਹ ਨੂੰ ਪਿਲਾਇਆ ਸੀ ਪਾਣੀ, ਸਾਰੀ ਜੇਲ੍ਹ ਨੂੰ, ਜਿੰਨੀ ਵੀ ਜੇਲ੍ਹ ਜਿੰਨੇ ਵੀ ਲੋਕ ਸੀਗੇ ਨਾ, ਬੈਰੰਗ 'ਚ ਜਾ ਕੇ ਉੱਥੇ ਬੁਲਾ ਕੇ, ਅਤੇ ਸੇਵਾ ਹੋ ਰਹੀ ਅੰਦਰ ਬਹੁਤ ਵਧੀਆ ਤਰੀਕੇ ਨਾਲ, ਅਤੇ ਬਾਬਾ ਜੀ ਦੀ ਮਿਹਰ ਅੰਦਰ।
ਹੂੰ। ਹੂੰ। ਹੂੰ।
ਅਤੇ ਐਵੇਂ ਹੀ ਬਸ ਫਿਰ ਦਸ ਵਜੇ ਵਾਪਸ ਆਉਂਦੇ ਸੀਗੇ।
ਹੂੰ।
ਦੁਪਹਿਰੇ ਦੀ ਫਿਰ ਇੰਨਾ ਬੰਦੀ ਦਾ ਟਾਈਮ ਹੋ ਜਾਂਦਾ, ਰੋਟੀ ਖਾ ਕੇ ਦੁਪਹਿਰੇ ਨੂੰ ਆਪਣਾ ਤਿੰਨ ਘੰਟੇ ਦਾ ਬੰਦ ਕਰਕੇ ਰੱਖਦੇ ਨੇ, ਸ਼ਾਮ ਨੂੰ ਫਿਰ ਬਾਹਰ ਆ ਕੇ ਗੱਲਾਂ ਬਾਤਾਂ ਮੁੰਡਿਆਂ ਨਾਲ ਕਰ ਲੈਣੀਆਂ। ਜਿਵੇਂ ਤਿੰਨ ਸੌ ਮੁੰਡੇ ਸੀਗੇ ਬੈਰਕ ਦੇ ਅੰਦਰ, ਸਾਰੇ ਕਦੇ ਇੱਧਰਲੀ ਬੈਰਕ 'ਚ ਚਲੇ ਗਏ, ਅਤੇ ਐਵੇਂ ਟਾਈਮ ਉੱਥੇ ਨਿਕਲ ਜਾਂਦਾ।
ਹੂੰ। ਹੂੰ। ਜੇਲ੍ਹ ਦੇ ਅੰਦਰ ਜਿਹੜੇ ਪੁਲਿਸ ਮੁਲਾਜ਼ਮ ਸੀ, ਕਿਉਂਕਿ ਬਾਹਰ ਤੇ ਤੁਸੀਂ ਰਿਮਾਂਡ ਦਾ ਆਪਣਾ ਹਾਲ ਦੱਸ ਹੀ ਦਿੱਤਾ ਕਿ ਕਿਸ ਤਰ੍ਹਾਂ ਤੁਹਾਨੂੰ ਟਰੀਟ ਕੀਤਾ ਜਾਂਦਾ ਸੀ, ਜਿਹੜੇ ਜੇਲ੍ਹ ਦੇ ਅੰਦਰ ਪੁਲਿਸ ਮੁਲਾਜ਼ਮ ਸੀ ਉਹ ਤੁਹਾਨੂੰ ਕਿਸ ਤਰ੍ਹਾਂ ਟਰੀਟ ਕਰਦੇ ਸੀ?
ਹਾਂਜੀ, ਬਹੁਤ ਵਧੀਆ ਤਰੀਕੇ ਨਾਲ। ਉਹਨਾਂ ਨੇ ਤਾਂ ਕਦੇ ਸਾਡੇ ਨਾਲ ਉਹਦੇ ਨਾਲ ਵੀ ਗੱਲ ਨਹੀਂ ਕੀਤੀ, ਇੰਨਾ ਕੁ ਰਿਗਾਰਡ ਕਰਨਾ, ਇੰਨਾ ਕੁ ਪਿਆਰ ਕਰਨਾ ਵੀ ਪੁੱਛੇ ਕੁਛ ਨਾ, ਕਿਉਂਕਿ ਤਾਂ ਬਥੇਰੇ ਤਾਂ ਕਿਸਾਨਾਂ ਦੇ ਮੁੰਡੇ ਸੀ ਅੰਦਰ, ਠੀਕ ਹੈ, ਅਤੇ ਆਪਣੇ ਕੌਮ ਦੇ ਸੀਗੇ ਜਿਹੜੇ ਮੁੰਡੇ ਅੰਦਰ ਲੱਗੇ ਹੋਏ ਨੇ, ਅਤੇ ਉਹਨਾਂ ਨੇ ਉਹਨਾਂ ਨੇ ਸਾਰਿਆਂ ਨੂੰ ਪਤਾ ਲੱਗ ਗਿਆ ਸੀਗਾ ਵੀ ਨਵਦੀਪ ਹੈ ਨਾ, ਇੱਕ ਅਸੀਂ ਲੋਕਲ ਹੈਗੇ ਹਾਂ, ਲੋਕਲ ਵੀ ਮੁੰਡੇ ਅੰਦਰ ਬਹੁਤ ਸੀਗੇ, ਹੈ ਨਾ, ਅਤੇ ਪਬਲਿਕ ਵੀ ਦੱਸਦੀ ਹੈ ਵੀ ਬਾਈ ਹੁਣੀ ਕੌਣ ਨੇ।
ਹੂੰ। ਹੂੰ। ਹੂੰ।
ਅਤੇ ਅੱਜ ਤੱਕ ਕਿਸੇ ਨੇ ਉਹਦੇ ਨਾਲ ਵੀ ਗੱਲ ਨਹੀਂ ਕੀਤੀ। ਅਸੀਂ ਤਾਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ ਇੰਨੇ ਪਿਆਰ ਨਾਲ ਅਸੀਂ ਜੇਲ੍ਹ ਕੱਟ ਗਏ ਹਾਂ, ਚਾਹੇ ਸੁਪਰੀਡੈਂਟ ਸਾਹਿਬ ਸੀਗੇ, ਚਾਹੇ ਡਿਪਟੀ ਸਾਹਿਬ ਸੀਗੇ, ਤਿੰਨ ਡਿਪਟੀ ਨੇ ਉੱਥੇ, ਹੈ ਨਾ, ਸਾਰਿਆਂ ਨੇ ਹਮੇਸ਼ਾ ਹੀ ਸਾਡਾ ਰਿਗਾਰਡ ਕੀਤਾ, ਕੋਈ ਗੱਲ ਨਹੀਂ ਸਾਡੀ ਮੋੜੀ ਅੰਦਰ।
ਹੂੰ।
ਅਤੇ ਜਦੋਂ ਵੀ ਉਹਨਾਂ ਅੰਦਰ ਵੀ ਜੇਲ੍ਹ 'ਚ ਵੀ ਕੋਈ ਲੋੜ ਪਈ ਕਿਸੇ ਸੇਵਾ ਦੀ, ਅਸੀਂ ਸੇਵਾ ਵੀ ਕਰੀ ਹੈ ਨਾ, ਦੱਸ ਨਹੀਂ ਸਕਦੇ ਕੈਮਰਿਆਂ 'ਚ, ਫਿਰ ਗੱਲਾਂ ਉੱਠਦੀਆਂ ਨੇ ਪ੍ਰਸ਼ਾਸਨ 'ਤੇ, ਹੈ ਨਾ।
ਹੂੰ, ਬਿਲਕੁਲ, ਹੂੰ, ਹੂੰ।
ਅਤੇ ਸੇਵਾ ਵੀ ਅੰਦਰ ਜੋ ਸਮਾਨ ਦੀ ਕਈ ਵਾਰ ਲੋੜ ਪੈ ਜਾਂਦੀ ਸੀਗੀ, ਪ੍ਰਸ਼ਾਸਨ ਨੂੰ ਚਾਹੀਦਾ ਹੁੰਦਾ ਸੀ, ਜੇਲ੍ਹ ਵਾਸਤੇ ਚਾਹੀਦਾ ਸੀ, ਕੈਦੀਆਂ ਵਾਸਤੇ, ਅਤੇ ਉਹਦੀ ਵੀ ਸੇਵਾ ਜ਼ਰੂਰ ਕਰਦੇ ਸੀ। ਤਾਂ ਕਰਕੇ ਇੱਕ ਵਧੀਆ ਪੋਜ਼ੀਟਿਵ ਵੇ ਨਾਲ ਮਤਲਬ ਉਹਨਾਂ ਦਾ ਪੋਜ਼ੀਟਿਵ ਇੱਕ ਰਵੱਈਆ ਸੀ ਸਾਡੇ ਨੂੰ, ਸਾਨੂੰ ਲੈ ਕੇ, ਅਤੇ ਕਦੇ ਵੀ ਉਹ ਇੱਕ ਕਰਕੇ ਗੱਲ ਨਹੀਂ ਕਰਦੇ ਸੀ।
ਹੂੰ। ਮੈਂ ਸੁਣਿਆ ਤੁਸੀਂ ਪਾਠ ਬਹੁਤ ਕਰਦੇ ਸੀ ਜੇਲ੍ਹ ਦੇ ਵਿੱਚ, ਕਿਹੜਾ ਪਾਠ ਕਰਦੇ ਸੀ?
ਹਾਂਜੀ ਹਾਂਜੀ, ਪਾਠ ਕਰਦੇ ਸੀਗੇ, ਤਿੰਨ ਨਿਤਨੇਮ ਕਰਦੇ ਸੀਗੇ, ਤਿੰਨ ਜਪਜੀ ਸਾਹਿਬ ਪੜ੍ਹਦੇ ਸੀਗੇ, ਚੌਪਈ ਸਾਹਿਬ ਪੜ੍ਹਦੇ ਸੀਗੇ, ਆਨੰਦ ਸਾਹਿਬ ਪੜ੍ਹਦੇ ਸੀਗੇ, ਅਰਦਾਸ ਕਰਦੇ ਸੀਗੇ, ਅਰਦਾਸ ਆਪੇ ਲੱਗੇ ਕਰਨ ਕਰਨ ਲੱਗੇ ਸੀਗੇ, ਅਤੇ ਬਸ ਆਹ ਪੜ੍ਹਦੇ ਸੀਗੇ, ਹੈ ਨਾ, ਬਲ ਮਿਲਦਾ ਸੀਗਾ।
ਹੂੰ। ਹੂੰ।
ਅਤੇ ਵਾਹਿਗੁਰੂ ਮਿਹਰ ਕਰੂਗਾ, ਅੱਗੇ ਵੀ ਜੁੜੇ ਰਹਾਂਗੇ।
ਹੂੰ।
ਬਾਹਰ ਵੀ ਆ ਕੇ ਰੂਟੀਨ ਉਵੇਂ ਦੀ ਬਣਾ ਲਈ ਸਵੇਰੇ ਉੱਠ ਕੇ, ਅਤੇ ਹੋਰ ਅੱਗੇ ਹੋਰ ਜੁੜਾਂਗੇ, ਹੈ ਨਾ, ਹੋਰ ਸੰਥਿਆ ਵੀ ਲਵਾਂਗੇ ਅੱਗੇ ਬਾਣੀਆਂ ਦੀ ਸਾਰੀਆਂ ਦੀਆਂ।
ਹੂੰ
ਅਤੇ ਇਹੀ ਚੀਜ਼ ਹੈ, ਦੇਖੋ ਜਾਣਾ ਤਾਂ ਨਾਲ ਨਾਮ ਹੀ ਹੈ, ਹੈ ਨਾ, ਜਿੰਨਾ ਤੁਸੀਂ ਨਾਮ ਜਪ ਲਓਗੇ, ਹੈ ਨਾ।
ਹੂੰ
ਪਹਿਲਾਂ ਜਿੱਥੋਂ ਇੱਕ ਨਾਮ ਜਦੋਂ ਬੰਦਾ ਜਪਣ ਲੱਗ ਜਾਂਦਾ ਨਾ, ਬੰਦਾ ਇਕੱਲਾ ਮਹਿਸੂਸ ਨਹੀਂ ਕਰਦਾ, ਹੈ ਨਾ। ਕਈ ਵਾਰ ਬੰਦਾ ਕਹਿੰਦਾ ਵੀ ਮੇਰੇ ਨਾਲ ਹੈਗਾ ਨਹੀਂ ਕੋਈ, ਹੈ ਨਾ, ਜਾਂ ਮੈਂ ਵਿਹਲਾ ਇਸ ਟਾਈਮ ਮੈਂ ਕੀ ਕਰਾਂ, ਹੈ ਨਾ। ਬੰਦੇ ਨੂੰ ਥੋੜ੍ਹਾ ਮੈਂ ਇੱਥੇ ਚਲਿਆ ਜਾਵਾਂ ਉੱਥੇ ਮੈਂ ਹੁਣ ਬੰਦਾ ਫਿਰ ਜਦੋਂ ਨਾਮ ਦੇ ਨੇੜੇ ਲੱਗਦਾ ਵੀ ਸੋਚਦਾ ਵੀ ਯਾਰ ਦਸ ਮਿੰਟ ਨਾਮ ਹੀ ਜਪ ਲੈਂਦੇ ਹਾਂ, ਕਿ ਜਾਣਾ ਤਾਂ ਐਂਡ 'ਚ ਇਹੀ ਆ ਨਾਲ, ਹੈ ਨਾ, ਸਭ ਕੁਝ ਇੱਥੇ ਹੀ ਰਹਿ ਜਾਣਾ, ਵੀ ਜਿੰਨਾ ਨਾਮ ਜਪ ਲਓਗੇ ਉਹ ਨਾਲ ਜਾਣਾ, ਹੈ ਨਾ।
ਹੂੰ
ਅਤੇ ਹੁਣ ਨਾਮ ਦੇ ਨੇੜੇ ਲੱਗਾਂਗੇ ਅੱਗੇ ਜਾ ਕੇ, ਹੈ ਨਾ, ਅਤੇ ਵਾਹਿਗੁਰੂ ਮਿਹਰ ਕਰੂਗਾ, ਕਿਰਪਾ ਹੋ ਵੀ ਰਹੀ ਹੈ, ਪਹਿਲਾਂ ਵੀ ਘਰਦਿਆਂ 'ਤੇ ਵੀ ਹੋਈ ਹੈ ਅਤੇ ਸਾਡੇ 'ਤੇ ਵੀ ਹੋਊਗੀ।
ਹੂੰ
ਅਤੇ ਇਹ 'ਤੇ ਅਸੀਂ ਤਾਂ ਇਹੀ ਕਰਨਾ ਅਤੇ ਆਪਣੀ ਕਿਸਾਨੀ ਪਿੱਛੇ ਲੜਾਈ ਲੜਨੀ, ਆਪਣੀ ਕੌਮ ਪਿੱਛੇ ਲੜਾਈ ਲੜਨੀ ਹੈ, ਸੱਚਾ ਹੱਕ ਪਿੱਛੇ ਪਿੱਛੇ ਨਹੀਂ ਹਟਦੇ। ਪਰ ਵੀ ਹਾਂ ਨਾ ਪੋਲੀਟਿਕਸ ਨਹੀਂ ਆ, ਜੋੜੇ ਜਿਹੇ ਹੱਥ, ਠੀਕ ਹੈ ਨਾ, ਨਾ ਐਮ ਐਲ ਏ ਬਣਨਾ ਨਾ ਐਮ ਪੀ ਬਣਨਾ, ਨਾ ਅਸੀਂ ਇਹਨਾਂ ਨੂੰ ਕੁਝ ਸਮਝਦੇ ਹਾਂ ਐਮ ਐਲ ਏ ਐਮ ਪੀਆਂ ਨੂੰ ਵੀ ਇਹ ਕੋਈ ਚੀਜ਼ ਨੇ।
ਕਦੇ ਪੋਲਿਟਿਕਸ ਵਿੱਚ ਆਉਣ ਬਾਰੇ ਸੋਚਿਆ? ਹੂੰ ਹੂੰ ਹੂੰ
ਅਸੀਂ ਤਾਂ ਜਦੋਂ ਔਡਰ ਵੀ ਕਰ ਦਿੰਦੇ ਹਾਂ ਵੀ ਸਾਡੇ ਪਿੰਡ 'ਚ ਨਹੀਂ ਵੜਨਾ, ਪਿੰਡ 'ਚ ਵੀ ਨਹੀਂ ਵੜ ਸਕਦੇ, ਹੈ ਨਾ, ਕਿਉਂਕਿ ਡੰਡੇ ਅਤੇ ਝੰਡੇ ਦੀ ਤਾਕਤ ਬਹੁਤ ਵੱਡੀ ਆ, ਏਕੇ ਦੀ ਤਾਕਤ ਬਹੁਤ ਵੱਡੀ ਆ, ਕੌਮ ਦੀ ਤਾਕਤ ਬਹੁਤ ਵੱਡੀ ਹੈ ਨਾ।
ਹੂੰ ਹੂੰ
ਕੌਮ ਅੱਜ ਸਾਡੇ ਪਿੱਛੇ ਤੁਰਦੇ ਨੇ, ਕੱਲ੍ਹ ਨੂੰ ਮੈਂ ਇਹਨਾਂ ਦਾ ਫਾਇਦਾ ਚੱਕ ਕੇ ਐਮ ਐਲ ਏ ਬਣ ਜਾ, ਕੀ ਬਣਾ ਲੂੰਗਾ ਮੈਂ ਇਹੋ ਜਿਹਾ, ਕੀ ਨਹੀਂ ਹੈਗਾ ਮੇਰੇ ਘਰ 'ਚ ਵੀ ਆ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਜਾਇਦਾਦ ਨਹੀਂ ਹੈਗੀ, ਗੱਡੀਆਂ ਨਹੀਂ ਹੈਗੀ, ਟਰੈਕਟਰ ਨਹੀਂ ਹੈਗੇ, ਵੀ ਹਜੇ ਮੈਂ ਕੀ ਅਲੱਗ ਤੋਂ ਕੀ ਬਣਾ ਲੂੰਗਾ।
ਹੂੰ ਹੂੰ ਹੂੰ
ਫਾਰਮ ਬਣਾ ਲਊ, ਫਾਰਮ ਬਣਾਏ ਹੋਏ ਨੇ ਖੇਤਾਂ 'ਚ, ਉਹ ਵੀ ਹਜੇ ਵੀ ਬਣਾਏ ਹੋਏ ਨੇ, ਠੀਕ ਹੈ ਨਾ।
ਹੂੰ
ਕੀ ਹੋ ਜਾਊਗਾ, ਇੱਕ ਅਕਾਊਂਟ 'ਚ ਅਕਸਰ ਲਿਖੇ ਜਾਣਗੇ ਮੇਰੇ ਕੋਲ ਵੱਧ ਪੈਸਾ ਹੈਗਾ, ਮੈਂ ਲੋਕਾਂ ਨੂੰ ਲੁੱਟ ਲਿਆ, ਹੈ ਨਾ, ਠੀਕ ਹੈ ਨਾ।
ਹੂੰ
ਕਿਉਂਕਿ ਇੱਥੇ ਜੇ ਇੱਥੇ ਜੇ ਅਗਰ ਸੋਚੀਏ ਵੀ ਹਾਂ ਸੇਵਾ ਸੇਵਾ ਸੂਵਾ ਨਹੀਂ ਹੈਗੀ ਇਹਦੇ ਅੰਦਰ ਕੋਈ ਵੀ, ਇਹ ਤਾਂ ਰਾਜਨੀਤੀ ਹੈ, ਦਿਮਾਗ ਬੰਦੇ ਦਾ ਜਦੋਂ ਪਾਵਰ ਆਉਂਦੀ ਹੈ ਦਿਮਾਗ ਨੂੰ ਚੇਂਜ ਕਰ ਦਿੰਦੀ ਹੈ ਬੰਦੇ ਦੇ।
ਹੂੰ ਹੂੰ
ਅਸੀਂ ਬਥੇਰੇ ਦੇਖੇ ਨੇ, ਹੁਣ ਬਾਨਵੇਂ ਐਮ ਐਲ ਏ ਜਿਤਾ ਕੇ ਵੀ ਦੇਖ ਲਏ, ਹੈ ਨਾ, ਉਹ ਛੋਟੇ ਪਰਿਵਾਰਾਂ ਤੋਂ ਹੀ ਸੀਗੇ ਉਹ, ਤੁਸੀਂ ਦੇਖ ਹੀ ਸਕਦੇ ਹੋ ਉਹਨਾਂ ਨੇ, ਹੈ ਨਾ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਹੋਈ।
ਬਿਲਕੁਲ, ਪੰਜਾਬ 'ਚ। ਹੂੰ ਹੂੰ
ਨਸ਼ਿਆਂ ਦੇ ਰੇਟ ਫਿਕਸ ਨੇ, ਹਾਂ ਵੀ ਨਸ਼ਾ ਵੇਚੋਗੇ ਇੰਨਾ ਕਮਿਸ਼ਨ ਸਾਨੂੰ ਦਿਓ, ਹੈ ਨਾ। ਜੇਲ੍ਹਾਂ 'ਚ ਭ੍ਰਸ਼ਟਾਚਾਰ ਤੁਸੀਂ ਦੇਖ ਸਕਦੇ ਹੋ ਥਾਣਿਆਂ ਦੇ ਅੰਦਰ, ਹੈ ਨਾ, ਸਭ ਐਮ ਐਲ ਏ ਕਰਕੇ ਹੀ ਹੋ ਰਿਹਾ ਨਾ।
ਹੂੰ
ਨਾ ਅਸੀਂ ਭਾਗ ਇਸ ਪਾਪ ਦੇ ਭਾਗੀਦਾਰ ਬਣਨਾ ਚਾਹੁੰਦੇ ਹਾਂ ਅੱਜ ਨਾ ਕੱਲ੍ਹ ਨੂੰ। ਸੰਗਤ ਦੀ ਸੇਵਾ ਕਰਨੀ ਆ, ਨਾ ਇੱਕ ਛੋਟੇ ਜਿਹੇ ਖੇਤਰਫਲ 'ਚ ਬੰਨ੍ਹ ਕੇ ਰਹਿਣਾ ਐਮ ਐਲ ਏ ਐਮ ਪੀ ਵਾਲੇ 'ਚ, ਸਾਰੀ ਕੌਮ ਦੀ ਸੇਵਾ ਕਰਨੀ ਆ, ਵੱਡੀ ਸਟੇਜਾਂ 'ਤੇ ਵੀ ਜਾਣਾ ਹੈ ਕਿਸਾਨੀ ਕੌਮ ਦੀ, ਠੀਕ ਹੈ, ਜਿੱਥੇ ਵੀ ਮੌਕਾ ਮਿਲੂਗਾ ਉੱਥੇ ਲੋਕਾਂ ਦੀ ਲੜਾਈ ਲੜਾਂਗੇ।
ਹੂੰ
ਐਮ ਐਲ ਏ ਨਾ ਬਣੀ ਅੱਜ ਨਾ ਬਣੀ ਕੱਲ੍ਹ।
ਹੂੰ ਪੰਜਾਬੀ ਸਿੰਗਰ ਰੇਸ਼ਮ ਸਿੰਘ ਅਨਮੋਲ ਬਹੁਤ ਨਜ਼ਰ ਆਏ ਤੁਹਾਡੇ ਜੇਲ੍ਹ ਜਾਣ ਤੋਂ ਬਾਅਦ, ਤੁਹਾਡੀ ਫੈਮਿਲੀ ਦੇ ਨਾਲ, ਤੁਹਾਡੇ ਪੇਰੈਂਟਸ ਦੇ ਨਾਲ।
ਹਾਂ ਹਾਂਜੀ ਹਾਂਜੀ
ਹੁਣ ਮਿਲਣ ਆਏ ਤੁਹਾਨੂੰ ਜੇਲ੍ਹ ਤੋਂ ਆਉਣ ਤੋਂ ਬਾਅਦ?
ਹਾਂਜੀ ਮੈਮ, ਮੇਰੀ ਗੱਲ ਹੋ ਗਈ ਸੀ ਉਹਨਾਂ ਨਾਲ। ਦੇਖੋ ਉਹਨਾਂ ਨਾਲ ਸਾਡਾ ਬਹੁਤ ਸਾਂਝਾ, ਇੱਕ ਸਾਡੇ ਲੋਕਲ ਨੇ ਅੰਬਾਲੇ ਦੇ ਨੇ ਉਹ, ਹੈ ਨਾ, ਇੱਕ ਸਾਡੀ ਰਿਸ਼ਤੇਦਾਰੀਆਂ ਨੇ ਆਪਸ 'ਚ, ਅਤੇ ਉਹਨਾਂ ਨੇ ਹਮੇਸ਼ਾ ਹੀ ਅੰਦੋਲਨ ਨੂੰ ਸਪੋਰਟ ਕਰਿਆ, ਹਰ ਇੱਕ ਜਗ੍ਹਾ ਸਪੋਰਟ ਕਰਦੇ ਆ ਨਾ ਪੰਜਾਬ 'ਚ ਵੀ।
ਹੂੰ ਹੂੰ ਤੁਹਾਡੀ ਜ਼ਮੀਨ ਵੀ ਵਾਹੁੰਦੇ ਰਹੇ ਹੋ ਤੁਹਾਡੀ ਗੈਰ ਹਾਜ਼ਰੀ 'ਚ।
ਹਾਂ ਜ਼ਮੀਨ ਵੀ ਹਾਂ ਵਾਹੁੰਦੇ ਰਹੇ ਨੇ, ਉਹਨਾਂ ਨੇ ਕੰਮ ਵੀ ਸਾਂਭਿਆ ਸਾਰਾ ਆ ਕੇ ਸਾਡੇ, ਨਾ ਧੰਨਵਾਦ ਕਰਦੇ ਹਾਂ ਅਸੀਂ ਬਾਈ ਦਾ ਬਹੁਤ।
ਹੂੰ
ਅਸੀਂ ਮਿਲਦੇ ਵੀ ਰਹਿੰਦੇ ਹਾਂ, ਇਹੋ ਜਿਹੀ ਗੱਲ ਨਹੀਂ, ਅਸੀਂ ਊਂ ਵੀ ਮਿਲਦੇ ਰਹਿੰਦੇ ਹਾਂ, ਜਿੰਮ 'ਚ ਵੀ ਮਿਲਦੇ ਰਹਿੰਦੇ ਹਾਂ।
ਹੂੰ
ਅਤੇ ਹੁਣ ਵੀ ਚਲੋ ਕੰਮ 'ਚ ਬਿਜੀ ਨੇ ਥੋੜ੍ਹੇ ਜਿਹੇ, ਹੈ ਨਾ, ਜਦੋਂ ਵੀ ਸਬੱਬ ਬਣਦਾ ਬਾਈ ਨੂੰ ਮਿਲ ਕੇ ਵੀ ਆਉਣਾ ਹੋਣਾ, ਹੈ ਨਾ।
ਹੂੰ
ਅਤੇ ਉਹਨਾਂ ਨੇ ਬਹੁਤ ਸਾਥ ਦਿੱਤਾ, ਹੈ ਨਾ, ਭਾਨੇ ਬਾਈ ਉਹਨਾਂ ਨੇ ਬਹੁਤ ਸਾਥ ਦਿੱਤਾ, ਲੱਖੇ ਬਾਈ ਉਹਨਾਂ ਨੇ, ਲੜਦੇ ਲੋਕਾਂ ਨੇ ਸਾਰਿਆਂ ਨੇ, ਹੈ ਨਾ।
ਹੂੰ ਹੂੰ
ਅਤੇ ਕੁਝ ਕੁ ਸਿੰਗਰ ਸੀਗੇ ਜਿਹੜੇ ਅੰਦੋਲਨ 'ਚ ਐਕਟਿਵ ਨਹੀਂ ਹੋਏ ਹੁਣ ਦੀ ਵਾਰ, ਠੀਕ ਹੈ, ਪਰ ਰੇਸ਼ਮ ਅਨਮੋਲ ਇੱਕ ਇਹੋ ਜਿਹਾ ਸਿੰਗਰ ਹੈ ਨਾ ਜਿਹੜਾ ਹੁਣ ਦੀ ਵਾਰ ਵੀ ਐਕਟਿਵ ਸੀਗਾ, ਹੈ ਨਾ, ਜਿਹਨੇ ਕਦੇ ਸੋਚਿਆ ਨਹੀਂ ਹੈ ਨਾ ਵੀ ਹਾਂ ਵੀ ਮੇਰੇ 'ਤੇ ਕਿਸੇ ਦੀ ਰੇਡ ਪੈ ਜੂਗੀ ਜਾਂ ਫਿਰ ਵੀ ਮੈਨੂੰ ਕੋਈ ਐਵੇਂ ਦਾ ਫੇਮ ਚਾਹੀਦਾ। ਉਹਨੂੰ ਉਹਨੂੰ ਪਤਾ ਵੀ ਮੈਂ ਖੇਤੀ ਕਰਨ ਵਾਲਾ, ਵੀ ਖੇਤੀ ਤੋਂ ਹੀ ਉੱਠ ਕੇ ਸਿੰਗਰ ਬਣੇ ਆ ਅਤੇ ਖੇਤੀ ਪਿੱਛੇ ਹੀ ਲੜਨਾ ਅਤੇ ਆਪਣੇ ਲੋਕਾਂ ਪਿੱਛੇ ਲੜਨਾ, ਅਤੇ ਉਹ ਲੜਦੇ ਨੇ ਸਾਡੇ ਪਿੱਛੇ।
ਹੂੰ ਹੂੰ ਤੁਸੀਂ ਜੇਲ੍ਹ 'ਚੋਂ ਰਹਿ ਕੇ ਆਏ ਹੋ, ਜਦੋਂ ਰਿਹਾ ਹੋਏ, ਜਿਸ ਤਰ੍ਹਾਂ ਹੁਣ ਤੁਸੀਂ ਆ ਕੇ ਬੋਲ ਰਹੇ ਹੋ, ਇੰਟਰਵਿਊਜ਼ ਦੇ ਰਹੇ ਹੋ ਬੜੇ ਬਿੰਦਾਸ ਤਰੀਕੇ ਦੇ ਨਾਲ, ਕੋਈ ਦਬਾਅ ਸੀ ਤੁਹਾਡੇ ਤੇ ਕਿ ਬਾਹਰ ਜਾ ਕੇ ਬੋਲੀ ਨਾ, ਜ਼ੁਬਾਨ ਬੰਦ ਰੱਖੀ?
ਹਾਂ, ਹੁਣ ਇਹ ਵੀ ਕਰਦਾ ਸੀ ਫੋਨ ਹਰਜਿੰਦਰ ਖਹਿਰਾ, ਕਹਿੰਦਾ ਮੇਰਾ ਨਾਮ ਨਾ ਲਈ, ਕਹਿੰਦਾ।
ਹੂੰ।
ਮੈਨੂੰ ਬੁਲਾਇਆ ਉੱਥੇ ਅਫਸਰ ਸਾਈ ਨੇ, ਉਹ ਕਹਿੰਦੇ ਤੇਰੀ ਬੜੀ ਫੇਵਰ ਕਰਦਾ, ਕਹਿੰਦਾ ਹਰਜਿੰਦਰ ਖਹਿਰਾ, ਤੂੰ ਇਹਨੂੰ ਐਂ ਬਚਾ ਲਿਆ, ਤੈਨੂੰ ਐਂ ਬਚਾ ਲਿਆ। ਮੈਂ ਕਿਹਾ ਯਾਰ ਉਹ ਮੇਰੀ ਫੇਵਰ ਕਿਵੇਂ ਕਰ ਸਕਦਾ, ਮੈਂ ਕਿਹਾ ਉਹ ਤਾਂ ਮੇਰੇ ਇੰਨੇ ਖਿਲਾਫ ਚੱਲਦਾ, ਮੈਨੂੰ ਕੀ ਪਤਾ ਸੀ ਕਿਵੇਂ ਕਰਦਾ। ਫਿਰ ਮੈਂ ਬਾਹਰ ਆਇਆ, ਭਰਾ ਕਹਿੰਦਾ ਸੀਗਾ ਮੇਰਾ, ਕਹਿੰਦਾ ਫੋਨ ਕਰਦਾ ਸੀਗਾ, ਉਹਨੇ ਕਹਿੰਦਾ ਵੀ ਨਵਦੀਪ ਨੂੰ ਕਹੀਂ ਵੀ ਮੇਰਾ ਨਾਮ ਨਾ ਇੰਟਰਵਿਊ 'ਚ ਲਈ, ਕਹਿੰਦਾ।
ਹੂੰ। ਹੁਣ ਤਾਂ ਤੁਸੀਂ ਲੈ ਰਹੇ ਹੋ।
ਹਾਂ, ਤੇ ਵੀ ਉਹਦੇ ਫੋਨ ਪਏ ਨੇ ਸਾਡੇ ਕੋਲ, ਕਹਿੰਦਾ ਫਿਰ ਅਸੀਂ ਵੀ ਇਹ ਕਰ ਦਾਂਗੇ, ਵਾਇਰਲ ਕਰਾਂਗੇ, ਉਹ ਕਰਾਂਗੇ। ਮੇਰੇ ਕੋਲ ਤੇਰੇ ਕੋਲ ਕੀ ਹੈ ਵਾਇਰਲ ਕਰਨ ਨੂੰ, ਪਰ ਤੂੰ ਲਾ ਜ਼ੋਰ ਤੇ ਤੋਂ ਜੋ ਵਾਇਰਲ ਹੁੰਦਾ ਤੂੰ ਕਰਕੇ ਦਿਖਾ, ਹੈ ਨਾ, ਤੈਨੂੰ ਚੈਲੰਜ ਆ, ਠੀਕ ਹੈ ਨਾ। ਨਾ ਅਸੀਂ ਕੋਈ ਮਾੜਾ ਕੰਮ ਕਰਿਆ, ਠੀਕ ਹੈ ਨਾ, ਤੇ ਤੁਸੀਂ ਤਸ਼ੱਦਦ ਕੀਤੀ ਆ, ਠੀਕ ਆ। ਹਾਂ, ਤੁ ਤੁਸੀਂ ਨਾ ਹੁੰਦੇ, ਸਿਰ ਤੇ ਪੱਗ ਨਾ ਹੁੰਦੀ, ਤੇਰੇ ਕੋਲ ਜ਼ਮੀਨ ਨਾ ਹੁੰਦੀ, ਫੇਰ ਕਰ ਜਾਂਦਾ ਕੁਝ ਵੀ, ਸਾਨੂੰ ਕੋਈ ਮਾਨਤਾ ਨਹੀਂ ਸੀ।
ਤੁਹਾਨੂੰ ਇਸ ਚੀਜ਼ ਦਾ ਰੰਜ ਹੈ ਦਿਲ 'ਚ ਕਿ ਇੱਕ ਸਰਦਾਰ ਬੰਦਾ, ਪੱਗ ਵਾਲਾ ਬੰਦਾ, ਆਪਣਾ ਹੀ ਭਰਾ ਜਿਹੜਾ
ਰੰਜ ਇਸੇ ਚੀਜ਼ ਦਾ ਕੌਮ ਦਾ ਗੱਦਾਰ ਹੈ ਇਹ, ਜਿਹੜੇ ਆਰ ਐਸ ਐਸ ਦੇ ਬੋਲੀ ਬੋਲਦੇ ਨੇ ਨਾ ਜਾਂ ਫਿੱਤੀਆਂ ਲੈਣ ਵਾਸਤੇ ਕੰਮ ਕਰਦੇ ਨੇ ਆਪਣੇ, ਇਹਨਾਂ ਤੋਂ ਦਿੱਕਤ ਤਾਂ ਕਰਕੇ ਹੁੰਦੀ ਹੈ ਵੀ ਜਦੋਂ ਵੀ ਪਹਿਲਾਂ ਵੀ ਘਾਣ ਕਰਿਆ ਕੌਮ ਦਾ, ਇਹੋ ਜਿਹੇ ਗੱਦਾਰਾਂ ਕਰਕੇ ਹੋਇਆ, ਜਿਹੜੇ ਹਰਜਿੰਦਰ ਖੈਰੇ ਵਰਗੇ ਨੇ ਨਾ। ਧਮਕਾਉਂਦਾ ਸੀਗਾ ਮੇਰੇ ਭਾ ਨੂੰ, ਹੈ ਨਾ, ਵੀ ਹਾਂ ਐਂ ਕਰ ਦਾਂਗੇ ਅਸੀਂ, ਇਹ ਕਰ ਦਾਂਗੇ, ਮੇਰੇ ਉਹਦੇ ਸਾਰੀ ਵਾਹ ਲਾ ਲਾ, ਗੋਲੀ ਮਰਵਾ ਲਾ, ਜੋ ਤੇਥੋਂ ਹੁੰਦਾ ਉਹ ਕਰ ਲਾ ਨਾ, ਤੇਰਾ ਨਾਮ ਵੀ ਲਵਾਂਗੇ, ਤੇਰਾ ਜਲੂਸ ਵੀ ਕੱਢਾਂਗੇ, ਹੈ ਨਾ, ਠੀਕ ਆ। ਕੱਲ੍ਹ ਪਰਸੋਂ ਆਏ ਸੀ ਉੱਥੇ ਐਸ ਪੀ ਸਾਹਿਬ ਆਏ ਸੀ, ਕੱਲ੍ਹ ਪਰਸੋਂ ਧਰਨਾ ਲੱਗਿਆ ਸੀਗਾ, ਹੈ ਨਾ, ਉੱਥੇ ਆ ਜਾਂਦਾ ਤੈਨੂੰ ਪਤਾ ਦੱਸ ਵੀ ਦਿੰਦੇ, ਹੈ ਨਾ, ਸਾਰਾ ਸੀ ਆਈ ਸਟਾਫ ਆਇਆ ਹੋਇਆ ਸੀਗਾ ਜਿੰਨੇ ਵੀ ਸੀਗਾ ਉੱਦਣ, ਹੈ ਨਾ, ਆ ਨਹੀਂ ਆਇਆ ਉੱਥੇ, ਹੈ ਨਾ, ਆ ਜਾਂਦਾ ਤੈਨੂੰ ਲੱਗ ਜਾਂਦਾ ਪਤਾ ਉੱਥੇ ਵੀ, ਹੈ ਨਾ, ਤੇਰਾ ਕੱਢਦੇ ਜਲੂਸ ਉੱਥੇ ਵੀ, ਹੈ ਨਾ, ਕੱਢਾਂਗੇ ਜਲੂਸ ਪੂਰਾ ਦੱਬ ਕੇ ਕੱਢਾਂਗੇ ਇਹਦਾ, ਜਿੱਥੇ ਵੀ ਜੀ ਕਰੂਗਾ, ਹੈ ਨਾ, ਜੋ ਤੇਥੋਂ ਵਾਹ ਲੱਗਦੀ ਹੈ ਉਹ ਲਾ, ਠੀਕ ਆ। ਅਠਾਰਾਂ ਸਾਲ ਦੀ ਨੌਕਰੀ ਰਹਿ ਗਈ ਤੇਰੀ, ਹੈ ਨਾ, ਨੌਕਰੀ ਤੋਂ ਵਿਦਾ ਹੋ ਜਾਏਗਾ, ਫੇਰ ਜਲੂਸ ਕੱਢਾਂਗੇ ਤਾਂ ਕੌਮ ਆਏ ਤਾਂ, ਹੈ ਨਾ, ਠੀਕ ਆ। ਆਪਣਾ ਜਿਹਨੇ ਜਿਹਨੇ ਵੀ ਕੌਮ ਨਾਲ ਕੇ ਪੀ ਐਸ ਗਿੱਲ ਵਰਗਿਆਂ ਨਾਲ, ਹੈ ਨਾ, ਬਥੇਰੇ ਬਚੇ, ਹੈ ਨਾ ਉਹ, ਪਰ ਕੌਮ ਨੇ ਜਦੋਂ ਕੌਮ ਬਦਲਾ ਲੈਣ ਤੇ ਹੁੰਦੀ ਹੈ ਨਾ, ਹਾਂ, ਠੀਕ ਹੈ ਨਾ, ਠੀਕ ਆ, ਯਾਦ ਕਰ ਲਈ, ਹੈ ਨਾ, ਜਿਹਨੇ ਜਿਹਨੇ ਵੀ ਕੌਮ ਦਾ ਘਾਣ ਕੀਤਾ, ਇੰਦਰਾ ਗਾਂਧੀ ਨੇ ਕੀਤਾ ਸੀਗਾ, ਹੈ ਨਾ, ਉਹਦੇ ਨਾਲ ਕੀ ਕੀਤਾ, ਹੈ ਨਾ, ਫਿਰ ਲੋਕਾਂ ਨੇ, ਠੀਕ ਆ, ਆਪਣਾ ਇਹ ਸੀਗਾ ਜਿਹੜਾ ਜਰਨਲ ਸੀਗਾ ਵੈਦਿਆ ਸੀਗਾ, ਉਹਦੇ ਨਾਲ ਕੀ ਕੀਤਾ, ਨਾ, ਉਹ ਤੁਹਾਡੇ ਵਰਗੇ ਕੌਮ ਦੇ ਗੱਦਾਰ ਸੀਗੇ ਨਾ, ਫਿਰ ਬਾਅਦ 'ਚ ਸਜ਼ਾ ਭੁਗਤਦੇ ਨੇ।
ਪੀੜ੍ਹੀਆਂ ਤੱਕ ਯਾਦ ਰੱਖਦੀ ਹੈ।
ਕੋਈ ਨਹੀਂ, ਕਰ ਲਾ ਜਿਹੜੀ ਨੌਕਰੀ ਰਹਿ ਗਈ, ਮਾਰ ਲਾ ਸਲੂਟ, ਹੈ ਨਾ, ਜਾਂ ਲੰਬੀ ਜ਼ਿੰਦਗੀ ਰਹੀ ਨਾ, ਤਾਂ ਸਭ ਕੁਝ ਭੁਗਤ ਕੇ ਜਾਏਂਗੇ ਇੱਥੇ।
ਜਾਂਦੇ ਜਾਂਦੇ ਇੱਕ ਅਪਡੇਟ ਸਾਹਮਣੇ ਆਈ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ ਕਿ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਮਾਨਹਾਨੀ ਨੋਟਿਸ ਭੇਜਿਆ, ਕਿਉਂਕਿ ਇੱਕ ਹਫ਼ਤੇ ਦਾ ਸਮਾਂ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਦਿੱਤਾ ਸੀ ਰਸਤੇ ਖੋਲ੍ਹਣ ਦਾ, ਉਹ ਰਸਤੇ ਨਹੀਂ ਖੋਲ੍ਹੇ ਗਏ, ਜਿਸ ਦੇ ਰੋਸ ਵਜੋਂ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਮਾਨਹਾਨੀ ਨੋਟਿਸ ਭੇਜਿਆ।
ਹਾਂ, ਤੇ ਦੇਖੋ ਨਾ, ਹੁਣ ਜੇ ਗੱਲ ਚੱਲਦੀ ਸੀ ਇਲੈਕਸ਼ਨਾਂ 'ਚ, ਹੈ ਨਾ, ਵੀ ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰ ਦੇਣਾ ਹੈ, ਲੋਕਤੰਤਰ ਨੂੰ ਖਤਮ ਕਰ ਦੇਣਾ ਹੈ ਨਾ, ਸਭ ਤੋਂ ਜ਼ਿਆਦਾ ਗੱਲ ਆਹੀ ਚੱਲੀ ਆ ਹੁਣ ਦੇ ਇਲੈਕਸ਼ਨਾਂ ਦੇ ਅੰਦਰ, ਹੈ ਨਾ, ਇਸੇ ਕਰਕੇ ਨੁਕਸਾਨ ਹੋਇਆ ਇਹਨਾਂ ਦਾ। ਤੇ ਫਿਰ ਦੇਖੋ ਤੁਸੀਂ ਮੰਨ ਰਹੇ ਨੇ ਇਹ ਨਿਆਂਲਿਆ ਪ੍ਰਣਾਲੀ ਨੂੰ, ਜਿਹੜੇ ਜੇ ਹਾਈ ਕੋਰਟ ਨੇ ਕਹਿਤਾ ਵੀ ਤੁਸੀਂ ਖੋਲ੍ਹੋ ਇਹਨੂੰ, ਖੋਲ੍ਹਿਆ ਇਹਨਾਂ ਨੇ, ਖੋਲ੍ਹਿਆ ਨਹੀਂ ਹੈਗਾ ਨਾ। ਇਹਨਾਂ ਨੇ ਲੋਕਤੰਤਰ ਨੂੰ ਟੰਗਣਾ ਸੀਗਾ ਜੇ ਚਾਰ ਸੌ ਪਾਰ ਹੋ ਜਾਂਦੇ, ਇਹਨਾਂ ਨੇ ਰਾਜਤੰਤਰ ਕਰਨਾ ਸੀਗਾ। ਮੋਦੀ ਨੇ ਮੁਕਟ ਜੱਪ ਪਾ ਲੈਣਾ ਸੀ ਸਿਰ 'ਤੇ ਤੇ ਕਹਿੰਦਾ ਮੈਂ ਤੁਹਾਡਾ ਰਾਜਾ, ਅੱਜ ਤੋਂ ਬਾਅਦ ਕੋਈ ਕਿਸੇ ਦੇ ਖਿਲਾਫ ਨਹੀਂ ਬੋਲੂਗਾ, ਕੋਈ ਵੋਟਾਂ ਨਹੀਂ ਪੈਣਗੀਆਂ, ਸਭ ਕੁਝ ਆਹੀ ਕਰਨਾ ਸੀ ਇਹਨਾਂ ਨੇ।
ਠੀਕ ਹੈ। ਪਰ ਸੰਗਤ ਨੇ, ਜਨਤਾ ਨੇ ਇਹਨਾਂ ਨੂੰ ਨਕਾਰਿਆ, ਇਹਨਾਂ ਦੇ ਹੰਕਾਰ ਨੂੰ, ਤਾਨਾਸ਼ਾਹੀ ਨੂੰ ਪਾਸੇ ਕਰਿਆ ਅਤੇ ਇਹਨਾਂ ਨੂੰ ਇੱਕ ਹਾਰ ਹੈ ਇਹਨਾਂ ਦੀ ਦੋ ਸੌ ਚਾਲੀ ਸੀਟਾਂ ਆਉਣੀ ਹੈ ਨਾ, ਉਹ ਵੀ ਇੰਨੀ ਜ਼ੋਰ ਲਾਉਣ ਤੋਂ ਬਾਅਦ, E D I, C B I ਸਭ ਕੁਛ ਲਾਉਣ ਤੋਂ ਬਾਅਦ ਵੀ ਦੋ ਸੌ ਚਾਲੀ ਸੀਟਾਂ 'ਚ ਇਹ ਰਹਿ ਗਿਆ ਨਾ, ਬਹੁਮਤ ਵੀ ਇਹਨਾਂ ਨੂੰ ਨਹੀਂ ਮਿਲਿਆ ਨਾ, ਇਹਨਾਂ ਦੀ ਹਾਰ ਹੈ ਇੱਕ ਕਿਸਮ ਦੀ, ਹੈ ਨਾ। ਅਤੇ ਇਹਨਾਂ ਨੂੰ ਹੁਣ ਸਿੱਖ ਲੈਣਾ ਚਾਹੀਦਾ ਵੀ ਆਉਣ ਵਾਲੇ ਟਾਈਮ 'ਚ ਸੁਪੜਾ ਸਾਫ਼ ਹੋ ਜਾਊਗਾ।
ਹੂੰ ਹੂੰ
ਕਿਸਾਨਾਂ ਦੀ ਮੰਗਾਂ ਮੰਨਣੀਆਂ ਚਾਹੀਦੀਆਂ, ਹਾਈ ਕੋਰਟ ਜੋ ਕਹਿੰਦਾ ਉਹ ਮੰਨਣਾ ਚਾਹੀਦਾ। ਤਾਂ ਇਹ ਤਾਂ ਕਹਿੰਦੇ ਵੀ ਲੋਕਤੰਤਰ ਮੰਨਦੀਆਂ ਨਹੀਂ ਹੈਗੀਆਂ ਸਰਕਾਰਾਂ, ਹੈ ਨਾ, ਧੱਕਾ ਕਰਦੀਆਂ ਨੇ।
ਹੂੰ
ਹੁਣ ਜਿਵੇਂ ਸਾਡੇ ਸਿੰਘ ਨੇ, ਸਾਡੇ ਵਾਸਤੇ ਅਲੱਗ ਕਾਨੂੰਨ ਬਣਾਏ ਜਾਂਦੇ, ਜਿਹੜੇ ਲੜਦੇ ਲੋਕ ਨੇ, ਸਿੰਘ ਨੇ, ਹੈ ਨਾ, ਉਹ ਕਿੰਨੇ ਕਿੰਨੇ ਟਾਈਮ ਤੋਂ ਸਾਡੇ ਜਿਹੜੇ ਅੰਦਰ ਪਏ ਨੇ, ਜਿਹਨੇ ਸਜ਼ਾ ਵੀ ਭੁਗਤ ਲਈ ਹੈ ਨਾ, ਵੀ ਸਾਡੇ ਵਾਸਤੇ ਅਲੱਗ ਕਾਨੂੰਨ ਨੇ।
ਹੂੰ ਹੂੰ
ਫਿਰ ਕਹਿੰਦੇ ਵੀ ਹਾਂ ਗੁਲਾਮੀ ਵਾਲਾ, ਗੁਲਾਮੀ ਦੀ ਗੱਲਾਂ ਕਰਦੇ ਨੇ। ਗੁਲਾਮੀ ਦਾ ਅਹਿਸਾਸ ਤੁਸੀਂ ਕਰਾਉਂਦੇ ਹੋ ਤੁਹਾਨੂੰ, ਹੈ ਨਾ।
ਹੂੰ
ਹਾਈ ਕੋਰਟ ਜਦੋਂ ਤੁਹਾਨੂੰ ਕਹਿ ਦਿੰਦਾ ਆ ਵੀ ਉਹ ਬੈਰੀਕੇਡ ਸਾਈਡ 'ਚ ਕਰੋ, ਹੈ ਨਾ, ਤੁਸੀਂ ਫੇਰ ਨਹੀਂ ਕਰਦੇ, ਫਿਰ ਗੁਲਾਮੀ ਦੇ ਅਹਿਸਾਸ ਕਰਾਉਂਦੇ ਹੋ ਵੀ ਹਾਂ ਵੀ ਤੁਸੀਂ ਗੁਲਾਮ ਹੋ, ਜਿਵੇਂ ਸਰਕਾਰਾਂ ਕਰਨਗੀਆਂ ਉਵੇਂ ਕਰਨਗੀਆਂ। ਅਸੀਂ ਨਾ ਅਸੀਂ ਨਿਆਂ ਦੀ ਮੰਨਾਂਗੇ, ਨਾ ਅਸੀਂ ਹਾਈ ਕੋਰਟ ਦੀ ਮੰਨਾਂਗੇ, ਨਾ ਅਸੀਂ ਲੋਕਤੰਤਰ ਦੀ ਮੰਨਾਂਗੇ, ਨਾ ਸੰਵਿਧਾਨ ਦੀ ਮੰਨਾਂਗੇ। ਤਾਂ ਹੀ ਇਹਨਾਂ ਦਾ ਖਾਤਮਾ ਹੋਇਆ ਅਤੇ ਪਾਪ ਦਾ ਘੜਾ ਕਦੇ ਨਾ ਕਦੇ ਤਾਂ ਫੁੱਟੂਗਾ। ਭਰ ਰਿਹਾ, ਅੱਧਾ ਕੁ ਫੁੱਟ ਗਿਆ, ਅੱਧਾ ਕੁ ਹੋਰ ਫੁੱਟ ਗਏ। ਇਹਨਾਂ ਦਾ ਇਹੋ ਜਿਹਾ ਸਫਾਇਆ ਹੋਣਾ, ਸਾਰੀ ਉਮਰ ਕਦੇ ਦੁਬਾਰਾ ਇਹਨਾਂ ਨੂੰ ਸੱਤਾ 'ਚ ਕਦੇ ਕਾਬਜ਼ ਹੀ ਨਹੀਂ ਹੋਣਗੇ ਬੀਜੇਪੀ ਵਾਲੇ।
ਹੂੰ ਹੂੰ ਠੀਕ ਹੈ ਨਵਦੀਪ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸੀ Water Cannon Boy Navdeep Singh, ਇੱਕ ਸੌ ਗਿਆਰਾਂ ਦਿਨ ਅੰਬਾਲਾ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਬਤੀਤ ਕੀਤੇ, ਉਹ ਆਪਣੀ ਹੱਡ ਬੀਤੀ ਬਿਆਨ ਕੀਤੀ ਹੈ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj T V.